ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, sunam ਪੋਸਟ ਦੇਖ ਰਹੇ ਹੋ ਤੁਸੀਂ। sunam ਦੇ ਵਿੱਚ ਮੈਂ ਖੜਿਆ, sunam ਦੀ diwali ਦਿਖਾਉਣਾ ਕਿ ਆਖਰ ਕਿਸ ਤਰ੍ਹਾਂ ਦਾ ਮਾਹੌਲ ਆ। ਬਾਜ਼ਾਰਾਂ ਦੇ ਵਿੱਚ ਘੁੰਮਾਂਗੇ, ਬਾਜ਼ਾਰਾਂ ਦੇ ਵਿੱਚ ਘੁੰਮ ਕੇ ਮਾਹੌਲ ਦਿਖਾਉਂਦੇ ਆ ਕਿ ਇਸ ਸਾਲ diwali ਕਿਵੇਂ ਆ। ਤਾਂ ਆਜੋ ਫਿਰ ਪੀਰਾਂ ਵਾਲਾ ਗੇਟ ਤੋਂ ਹੁੰਦੇ ਹੋਏ ਸਿਨੇਮਾ ਚੌਂਕ ਰਾਹੀਂ ਆਪਾਂ ਪੂਰਾ ਹੀ sunam ਦਾ ਇੱਕ ਗੇੜਾ ਲਾਉਣੇ ਆ ਤੇ ਦੁਕਾਨਦਾਰਾਂ ਨਾਲ, ਗਾਹਕਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਕਿ ਇਸ ਵਾਰ diwali ਕਿਵੇਂ ਆ।
ਪੂਰੀ ਗਰਮੈਸ਼ ਹੋ ਰਹੀ ਹੈ diwali ਦੀ ਤਾਂ।
ਕੀ ਲਿਆ ਖਰੀਦ ਕੇ?
ਪਟਾਕੇ ਪੈ ਰਹੇ ਨੇ। ਅਸੀਂ ਤਾਂ ਘੁੰਮਣ ਜਾ ਰਹੇ ਜੀ।
ਇੱਧਰ ਦਿਖਾ ਦਿਓ ਮਾੜਾ ਜਿਹਾ ਰੌਣਕ ਮੇਲਾ ਤੁਸੀਂ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਵਧੀਆ ਜੀ।
ਅੱਛਾ, ਕਿਵੇਂ ਆ diwali, ਠੰਡੀ ਆ ਜਾਂ ਕਿਵੇਂ ਆ?
ਅਜੇ ਤਾਂ ਕੱਲ੍ਹ ਤਾਂ 2 ਦਿਨ ਪਏ ਨੇ ਅਜੇ।
ਨਾ ਅੱਜ ਦਾ ਮਾਹੌਲ ਕੀ ਆ? ਪਿੰਡ ਦਾ ਗਹਾਰਾ ਤੋਂ ਪਤਾ ਲੱਗ ਜਾਂਦਾ।
ਕੱਲ੍ਹ ਵਧੀਆ ਸੀ ਜੀ।
ਗੱਲ ਠੀਕ ਸੀ?
ਹਾਂ, ਅੱਜ ਥੋੜ੍ਹਾ ਘੱਟ।
ਮੈਂ ਸੰਗਰੂਰ ਗਿਆ ਸੀ, ਉੱਥੇ ਵੀ ਕਹਿੰਦੇ ਵੀ ਕੱਲ ਠੀਕ ਸੀ, ਅੱਜ ਇੰਨਾ ਸਹੀ ਨਹੀਂ ਹੈਗਾ ਕੰਮ।
ਕੱਲ੍ਹ ਧਨਤੇਰਸ ਸੀ ਨਾ ਜੀ, ਉਹਦੇ ਕਰਕੇ ਥੋੜ੍ਹਾ ਜਿਹਾ ਲੋਕਾਂ 'ਚ ਕਰੇਜ਼ ਹੁੰਦਾ ਕਿ ਤਿਉਹਾਰ ਹੈ।
ਹਾਂ,
ਅੱਜ ਥੋੜ੍ਹਾ ਵਿਚਾਲੇ ਜਿਹਾ ਦਿਨ ਆ ਗਿਆ। ਬਾਕੀ ਆਪਣੇ ਫੋਟੋ ਹੁੰਦੀਆਂ ਨੇ, ਫੋਟੋ ਤੇ।
ਅੱਛਾ, ਕੀ ਕੀ ਸਮਾਨ ਆਪਣੇ ਲਈ ਬਾਈ? ਮਾੜਾ ਜਿਹਾ ਕੈਮਰਾਮੈਨ ਸਾਹਿਬ ਦਿਖਾਇਓ। ਬਾਈ ਦੀ ਦੁਕਾਨ ਵੀ ਪੀਰਾਂ ਵਾਲਾ ਗੇਟ ਆ, ਬੀਕਾਨੇਰੀਆਂ ਦੇ ਬਿਲਕੁਲ ਨਾਲ ਖੜਿਆ ਮੈਂ। ਇਹ ਹੈਗੇ ਨੇ ਬੀਕਾਨੇਰੀਏ, ਜਿਹੜੀ ਨਵੀਂ ਦੁਕਾਨ ਖੁੱਲੀ ਹੈ ਤੇ ਸੇਠੀ ਸਾਹਿਬ ਖੜੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਲੇ ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, diwali ਕਿਵੇਂ ਆ? ਪਹਿਲਾਂ ਤਾਂ ਦੱਸੋ, ਮੁਬਾਰਕਾਂ ਤੁਹਾਨੂੰ ਇੱਕ ਤਾਂ diwali ਦੀਆਂ, ਤੇ diwali ਹੈ ਕਿਵੇਂ ਆ, ਠੰਡੀ ਆ ਜਾਂ ਪੂਰਾ ਸਹੀ ਆ ਮਾਹੌਲ?
ਦੇਖੋ, ਵਿੱਚ ਵਿਚਾਲੀ ਹੈ ਜੀ, ਠੰਡੀ ਵੀ ਲਾ ਸਕਦੇ ਆ, ਗਰਮ ਵੀ ਆ, ਵਧੀਆ।
ਕਾਰਨ ਦਾ ਕੀ ਮੰਨਦੇ ਹੋ ਬਾਈ?
ਕਾਰਨ ਦੇਖੋ, ਇੱਕ ਤਾਂ ਜਿਹੜਾ ਮੀਂਹ ਪਏ ਨੇ, ਬਰਸਾਤਾਂ, ਉਹਦੇ ਕਾਰਨ ਕੁਝ ਬਿਮਾਰ ਠਮਾਰ ਚੱਲ ਰਹੇ ਨੇਗੇ।
ਹਾਂ ਹਾਂ, ਇੱਕ ਮੰਡੀਆਂ ਦੇ ਵਿੱਚ ਬੈਠਾ ਕਿਸਾਨ ਜਾਂ ਖੇਤਾਂ 'ਚ ਬਸ ਸੀਜ਼ਨ ਚੱਲ ਰਿਹਾ ਹੈ ਨਾ।
ਹਾਂ ਹਾਂ, ਸੀਜ਼ਨ ਚੱਲ ਰਿਹਾਗਾ, ਉਹਦੇ ਕਰਕੇ ਵੀ ਬਹੁਤ ਜ਼ਿਆਦਾ ਫਰਕ ਹੈ ਜੀ।
ਨਵੀਂ ਦੁਕਾਨ ਕਰੀ ਆ ਤੁਸੀਂ ਨੇ, ਹੈ ਨਾ?
ਬਿਲਕੁਲ ਨਵੀਂ ਕਰੀ ਜੀ।
ਦੇਖ ਬਾਈ, ਗੱਲ ਪਤਾ ਕੀ ਆ, ਸਿਹਤ ਸਭ ਤੋਂ ਪਹਿਲਾਂ ਇੱਕ ਨੰਬਰ ਤੇ ਹੁੰਦੀ ਆ। ਮੇਰਾ ਭਾਈ ਬਣ ਕੇ ਰੁਪਈਏ 10 ਵੱਧ ਲੈ ਲਈ ਜਾਂ ਅਗਲੇ ਤੋਂ, ਪਰ ਜਿਹੜੀ ਮਠਿਆਈ ਦੇਣੀ ਆ ਇੱਕ ਨੰਬਰ।
ਹਾਂਜੀ ਹਾਂਜੀ, ਬਿਲਕੁਲ ਜੀ, ਆਪਣੇ ਬਿਲਕੁਲ ਪਿਓਰ ਮਿਠਾਈ ਹੁੰਦੀ ਜੀ, 100% ਗਾਰੰਟੀ ਨਾਲ ਕਹਿੰਦੇ।
ਅੱਛਾ, ਵੈਸੇ ਤਾਂ ਬੀਕਾਨੇਰੀਆਂ ਦਾ ਖੈਰ ਕਦੋਂ ਸ਼ੁਰੂ ਸ਼ੁਰੂ ਚ ਆਏ ਨੇ, ਨਾਮ ਬਹੁਤ ਸੀ, ਹੁਣ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ ਵੀ ਕੀ ਪੋਜੀਸ਼ਨ ਆ।
ਹਾਂਜੀ
ਅੱਛਾ, ਐਂ ਦੱਸ, ਰੇਟ ਰੂਟ ਜੇ ਅਪੀਲ ਕਰੀਏ ਲੋਕਾਂ ਨੂੰ ਵੀ ਬਾਈ ਕੋਲੇ ਆਓ, ਰੇਟ ਠੀਕ ਲਾਉਂਗੇ?
ਹਾਂਜੀ ਹਾਂਜੀ, ਠੀਕ ਲਾਵਾਂਗੇ ਰੇਟ ਜੀ।
ਰੇਟ ਠੀਕ ਲਾਵਾਂਗੇ, ਹਨਾ?
ਸਾਨੂੰ ਤਾਂ ਜੀ ਦੇਖੋ, ਇੱਕ ਇੱਕ ਟੇਸਟ ਕਰਕੇ ਦੇਖਿਆ, ਇੱਕ ਨੰਬਰ ਆ ਮਠਿਆਈ, ਇੱਕ ਨੰਬਰ ਮਠਿਆਈ।
ਅੱਛਾ, ਤਾਂ ਇਹ ਬਾਈ ਕੋਲ ਦਿਖਾਓ ਮਾੜਾ ਤੁਸੀਂ ਮਠਿਆਈ ਥੋੜੀ ਦਿਖਾਓ। ਦੇਖੋ ਬਾਈ ਕੋਲੇ ਸਾਰੀਆਂ ਆਈਟਮਾਂ ਪਈਆਂ ਨੇ ਮੇਰੇ ਵੀਰ ਲਵੇ। ਜੇ ਤੁਸੀਂ ਨੇ ਪੀਰਾਂ ਵਾਲਾ ਗੇਟ ਆਉਨੇ ਹੋ ਤਾਂ ਇਹ ਦੁਕਾਨ ਤੁਹਾਨੂੰ ਦਿਖ ਜੂਗੀ, ਇੱਥੋਂ ਬਾਈ ਕੋਲੋਂ ਤੁਸੀਂ ਸਮਾਨ ਲਿਜਾ ਸਕਦੇ ਹੋ।
ਮਠਿਆਈ ਠੀਕ ਹੈ ਜੀ, ਸੈਕਿੰਡ ਟਾਈਮ ਲੈਣ ਆਇਆ, ਪਹਿਲੀ ਵਾਰ ਲਿੱਤੀ ਸੀ, ਵਧੀਆ ਨਿਕਲੀ।
ਵਧੀਆ ਨਿਕਲੀ ਹੈ ਨਾ, ਤਾਂ ਹੀ ਬੰਦਾ ਦੁਬਾਰੇ ਆਉਂਦਾ।
ਹਾਂਜੀ।
ਅਗਰ ਰਿਪੀਟ ਆ ਰਿਹਾ ਤਾਂ ਹੀ ਬੰਦਾ ਦੁਬਾਰੇ ਆਉਂਦਾ। ਇਹ ਪੀਰਾਂ ਵਾਲੇ ਗੇਟ ਦਾ ਮਾਹੌਲ ਆ। ਤਾਂ ਇੱਧਰ ਅਗਰ ਆਪਾਂ ਗੱਲ ਕਰਦੇ ਹਾਂ, ਥੋੜਾ ਜਿਹਾ ਮੈਂ sunam ਦੇ ਹੋਰ ਵੀ ਗਿਣਵੇਂ ਚੁਣਵੇਂ ਜਿਹੜੇ ਸ਼ਾਰਟ ਨੇ ਮੈਂ ਦਿਖਾ ਦੂੰਗਾ। ਇੱਧਰ ਅਗਰ ਆਪਾਂ ਗੱਲ ਕਰਦੇ ਹਾਂ ਬਾਈ, ਬਿਲਕੁਲ ਮੈਂ ਪੀਰਾਂ ਵਾਲੇ ਗੇਟ ਦੇ ਉਰੇ ਵਿਚਕਾਰ ਖੜਿਆ, ਇਸ ਤਰ੍ਹਾਂ ਦਾ ਉਰੇ ਮੇਲਾ ਲੱਗਿਆ। ਬਾਈ ਜੀ ਕਿਵੇਂ, ਠੀਕ ਠਾਕ ਹੋ? ਅੱਛਾ, ਕਿਵੇਂ ਆ ਮਾਹੌਲ, ਕਿਵੇਂ ਆ sunam ਦਾ, diwali ਕਿਵੇਂ ਆ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ। ਪਿਛਲੇ ਸਾਲਾਂ ਦੇ ਮੁਕਾਬਲੇ ਅਗਰ ਆਪਾਂ ਗੱਲ ਕਰਦੇ ਹਾਂ, ਠੀਕ ਆ ਇਸ ਸਾਲ?
ਹੈ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਆ, ਹੈ ਨਾ? ਪੂਰਾ ਮੇਲਾ ਜਮਿਆ। ਆ ਜਾਓ ਮੇਰੇ ਪਿੱਛੇ ਪਿੱਛੇ ਆ ਜਾਓ ਕੈਮਰਾਮੈਨ ਸਾਹਿਬ, ਅੱਗੇ ਚੱਲਦੇ ਆ ਥੋੜਾ ਜਿਹਾ। ਤੇ ਹੋਰ ਅਗਰ ਆਪਾਂ ਗੱਲ ਕਰੀਏ ਇੱਧਰ sunam ਪੀਰ ਵਾਲੇ ਗੇਟ ਤੋਂ ਜਦੋਂ ਆਪਾਂ ਸਿਨੇਮੇ ਕਨੀ ਜਾਂਦੇ ਆ ਤਾਂ ਇਹ ਇੱਧਰ ਦਾ ਮਾਹੌਲ ਆ। ਤਾਂ ਕਿਵੇਂ ਆ ਬਾਈ diwali, ਠੀਕ ਆ ਐਤਕੀ?
ਹਾਂਜੀ, ਵਧੀਆ ਪੂਰੀ।
ਕਿਵੇਂ ਪਿਛਲੇ ਸਾਲਾਂ ਦੇ ਮੁਕਾਬਲੇ ਅਗਰ ਆਪਾਂ ਗੱਲ ਕਰੀਏ ਇਸ ਸਾਲ ਠੀਕ ਆ ਸਿਸਟਮ?
ਹਾਂ, ਵਧੀਆ ਜਮਾ ਜੀ।
ਠੀਕ ਆ, ਹੈ ਨਾ?
ਹਾਂਜੀ।
ਤਾਂ ਆ ਜਾਓ ਬਈ ਅੱਗੇ, ਤਾਂ ਹੋਰ ਅੱਗੇ ਚੱਲਦੇ ਆ। ਕੈਮਰਾਮੈਨ ਸਾਹਿਬ ਆਨ ਹੀ ਰੱਖ ਲਿਓ। ਤੇ ਬਾਪੂ, diwali ਕਿਵੇਂ ਆ? ਠੀਕ ਆ? ਮੁਬਾਰਕਾਂ ਤੈਨੂੰ diwali ਦੀਆਂ ਇੱਕ ਤਾਂ।
Diwali ਠੀਕ ਹੈ ਜੀ।
ਪਿਛਲੇ ਸਾਲਾਂ ਦੇ ਮੁਕਾਬਲੇ ਅਗਰ ਗੱਲ ਕਰਦੇ ਹਾਂ, ਇਸ ਸਾਲ ਠੀਕ ਆ ਜਾਂ ਠੰਡੀ ਆ?
ਨਹੀਂ, ਹਜੇ ਤਾਂ ਪਿਛਲੇ ਸਾਲ ਦੇ ਹਿਸਾਬ ਨਾਲ ਤਾਂ ਜੇ ਹਜੇ ਦੇਖੀਏ ਤਾਂ ਤੇਜ਼ੀ ਹੀ ਲੱਗਦੀ ਹੈ।
ਤੇਜ਼ੀ ਲੱਗਦੀ ਆ?
ਹਾਂ।
ਅੱਛਾ, ਵੀ ਖੁਸ਼ ਹੋ?
ਖੁਸ਼ ਹਾਂ ਅਸੀਂ ਤਾਂ ਸਦਾ ਹੀ, ਪਰ ਸਾਨੂੰ ਇੱਕ ਪ੍ਰਸ਼ਾਸਨ ਤੋਂ ਤਕਲੀਫ ਹੈ, ਕਮੇਟੀ ਵਾਲਿਆਂ ਤੋਂ।
ਦੱਸ ਦੋ ਵੀ ਅੱਜ।
ਮੰਨ ਲਓ ਤੁਸੀਂ ਅੱਜ ਮੌਕੇ ਤੇ ਆਏ ਹੋ ਇਹ ਗੱਲ ਕਰਨ ਸਾਡੇ ਉਹ ਹੁਣ ਉਹਨਾਂ ਨੇ ਅਨਾਉਂਸਮੈਂਟ ਕਰਤੀ ਵੀ ਇੱਥੋਂ ਬੰਬ ਲੈ ਜਾਓ ਜਾ ਕੇ ਫਲਾਣੀ ਜਗ੍ਹਾ ਵਗ ਜਾਓ।
ਜੀ,
ਕਿਉਂ ਐਟ ਟਾਈਮ ਕਿਵੇਂ ਵਗ ਜਾਂਗੇ? ਸਾਡੇ ਹੱਥ 'ਚ ਥਾਲੀ ਹੈ ਰੋਟੀ ਦੀ, ਉੱਥੇ ਜਾ ਕੇ ਕਿਵੇਂ ਖਾ ਲਾਂਗੇ? ਗਾਹਕ ਕਿਵੇਂ ਜਾਏਗਾ? ਉਹਨਾਂ ਨੂੰ 15 ਦਿਨ ਪਹਿਲਾਂ ਚਾਹੀਦਾ ਸੀ, ਅਸੀਂ ਬਿਲਕੁਲ ਉੱਥੇ ਜਾਂਦੇ। ਹੁਣ ਇਹ ਅਨਾਉਂਸਮੈਂਟਾਂ ਕਰਦੇ ਫਿਰਦੇ ਨੇ, ਪ੍ਰਸ਼ਾਸਨ ਕਹਿੰਦਾ, ਫਲਾਣਾ ਕਹਿੰਦਾ ਉੱਥੇ ਲੈ ਜਾਓ। ਕਿੱਥੇ ਜਾਊਗਾ ਗਰੀਬ ਬੰਦਾ?
ਸਮਾਨ ਖਰੀਦ ਕੇ ਰੱਖ ਰੱਖਿਆ ਸਾਰਾ।
ਆਹ ਲਈ ਬੈਠੇ ਦੁਕਾਨਦਾਰੀਆਂ, ਇਹ ਕਹਿੰਦੇ ਅਨਾਉਂਸਮੈਂਟ ਕਰਾਤੀ ਉਹਨਾਂ ਨੇ, ਉਹ ਕੂੜੇ ਵਾਲੀ ਮਸ਼ੀਨ ਜੀ ਲਿਆ ਕੇ ਪ੍ਰਸ਼ਾਸਨ ਵੱਲੋਂ, ਕਮੇਟੀ ਵੱਲੋਂ, ਉੱਥੇ ਲੈ ਜਾਓ, ਸਟੇਡੀਅਮ ਲੈ ਜਾਓ, ਉੱਥੋਂ ਲੈ ਜਾਓ। ਸ਼ਹਿਰ ਤੋਂ ਬਾਹਰ ਕਿੱਥੇ, ਉੱਥੇ ਕੌਣ ਗਾਹਕ ਜਾਊਗਾ? ਸਾਨੂੰ 15 ਦਿਨ ਪਹਿਲਾਂ ਕਹਿੰਦੇ, ਅਸੀਂ ਬਿਲਕੁਲ ਨਹੀਂ ਇੱਥੇ ਲਾਉਂਦੇ ਸੀ ਅੱਡਾ।
ਬਿਲਕੁਲ ਬਿਲਕੁਲ, ਸਮਝ ਗਏ ਤੁਹਾਡੀ ਗੱਲ ਵੀ ਪੈਸੇ ਲਾ ਰੱਖੇ ਨੇ ਅੱਡੇ ਦਾ, ਉਰੇ ਪਤਾ ਵੀ ਇੱਥੇ ਖੜੇ ਹੋ ਵੀ ਮੌਕੇ ਤੇ ਸਮਾਨ ਟਿੰਡ ਫੋੜੀ ਚੱਕੀ ਨਹੀਂ ਜਾਂਦੀ।
ਕਿ ਉੱਥੇ ਗਾਹਕ ਕਿਵੇਂ ਜਾਊਗਾ ਸਾਰਾ? ਆ ਪਿੱਛੇ ਤੁਸੀਂ ਕੁੜੀਆਂ ਦੇ ਸਕੂਲ ਦੇ ਪਿੱਛੇ ਟੋਭਾ ਹੈ, ਤੁਹਾਨੂੰ ਪਤਾ ਹੈ, ਉੱਥੇ ਜਾਓ ਕਹਿੰਦੇ, ਆਹ ਸਟੇਡੀਅਮ ਜਾਓ, ਸਟੇਡੀਅਮ ਪੱਟੀ ਪਈ ਆ ਸਾਰੀ, ਨਵੀਂ ਬਣ ਰਹੀ ਹੈ, ਪੈਰ ਧਰਨ ਨੂੰ ਜਗ੍ਹਾ ਨਹੀਂ ਹੈ।
ਉੱਥੇ ਗਿਆ ਕੋਈ ਜਾਂ ਨਾ?
ਕੋਈ ਨਹੀਂ ਗਿਆ ਜੀ, ਹਜੇ ਹੁਣੀ ਅਨਾਉਂਸਮੈਂਟ ਕਰਕੇ ਗਈ ਆ। ਪ੍ਰਸ਼ਾਸਨ ਵੱਲੋਂ ਇਹ ਸੂਚਿਤ ਕੀਤਾ ਜਾਂਦਾ ਤੁਹਾਨੂੰ ਆਮ ਤੇ ਖਾਸ ਨੂੰ, ਉੱਥੇ ਜਾਓ।
Diwali ਸਾਨੂੰ ਤਾਂ ਵਧੀਆ ਲੱਗ ਰਹੀ ਹੈ ਐਤਕੀ।
ਤੇ ਬਾਜ਼ਾਰਾਂ ਦੇ ਵਿੱਚ ਰੌਣਕ ਮੇਲਾ?
ਬਾਜ਼ਾਰ ਅੱਜ sunam ਪੂਰਾ ਵਧੀਆ ਲੱਗ ਰਿਹਾ, Diwali ਨਾਲ ਰੌਣਕ ਭਰਿਆ ਪਿਆ।
ਅੱਛਾ, ਪੀਰਾਂ ਵਾਲੇ ਗੇਟ ਖੜਿਆ ਮੈਂ, ਬਿਲਕੁਲ ਪੀਰਾਂ ਵਾਲੇ ਗੇਟ ਦੇ ਵਿੱਚ ਆ।
ਹਾਂ ਜੀ।
ਬਾਈ ਉਹਨਾਂ ਨੇ ਪਟਾਕੇ ਪਟੂਕੇ ਪੂਰੇ ਰੱਖੇ ਨੇ। ਬਾਈ, ਰੇਟ ਰੂਟ ਕਿਵੇਂ ਨੇ, ਠੀਕ ਨੇ?
ਹਾਂ ਜੀ ਹਾਂ, ਬਿਲਕੁਲ ਜਾਇਜ਼ ਰੇਟ ਮਿਲੂਗਾ ਤੁਹਾਨੂੰ ਆਪਣੇ ਇੱਥੇ।
ਤੇ ਵੀ ਅਗਰ ਆਪਾਂ ਗੱਲ ਕਰਦੇ ਜਿਵੇਂ ਆਹ ਪੈਕਟ ਆ ਬਾਈ ਤੇਰਾ, ਕੀ ਰੇਟ ਆ ਇਹ?
ਇਹ ਪੈਕਟ ਕਿੰਨੇ ਦਾ ਵੇਚ ਰਹੇ ਆਪਾਂ ਆਹ ਪੈਕਟ?
ਵੀਰੇ 17 ਰੁਪਏ ਦਾ ਆਂਦਾ ਜੀ, 20 ਰੁਪਏ ਵੀਰੇ ਸੇਲ ਹੋ ਰਿਹਾ।
ਠੀਕ ਆ, ਇਹਨਾਂ ਦਾ ਕੋਈ ਜ਼ਿਆਦਾ ਨਹੀਂ, 3 ਰੁਪਏ ਦਾ ਚਾਹੀਦਾ।
ਬਾਕੀ ਅੱਜ ਸਾਨੂੰ ਪ੍ਰਸ਼ਾਸਨ ਦੀ ਗੱਲ ਇੱਕ ਗਲਤ ਲੱਗੀ ਜੀ। ਸਾਨੂੰ ਉਹਨਾਂ ਨੂੰ ਵੀ ਪਤਾ ਵੀ sunam ਦੇ ਵਿੱਚ ਅੱਡੇ ਲੱਗਦੇ ਨੇ Diwali ਕਰਕੇ। ਉਹਨਾਂ ਨੇ ਸਾਨੂੰ 5-7 ਦਿਨ ਪਹਿਲਾਂ ਸਾਨੂੰ, ਠੀਕ ਹੈ, ਕਹਿਣਾ ਸੀ ਜਾਂ ਕੋਈ ਪੱਤਰ ਕੱਢਣਾ ਸੀ, ਠੀਕ ਹੈ ਜੀ, ਕੋਈ ਪੱਤਰ ਕੱਢਣਾ ਸੀ ਵੀ ਐ ਭਾਈ ਕਰਕੇ ਪੜਾਕੇ ਤੁਸੀਂ ਗਰਾਊਂਡ 'ਚ ਲਾਓ, ਤੇ ਅੱਜ ਖੜੇ ਪੈਰ ਉਹ ਅੱਜ ਅਨਾਉਂਸਮੈਂਟ ਕਰਕੇ ਗਏ ਨੇ।
ਇੱਧਰ ਹੋ ਰਿਹਾ ਸਾਹਮਣੇ ਆ, ਹੁਣੀ ਕਰਕੇ ਗਏ ਨੇ।
ਹਾਂਜੀ, ਖੜੇ ਪੈਰ 15-20 ਮਿੰਟ ਪਹਿਲਾਂ।
ਹੁਣੀ ਕਰਕੇ ਗਏ ਨੇ, 15-20 ਮਿੰਟ ਪਹਿਲਾਂ ਕਰਕੇ ਗਏ ਨੇ।
ਹੁਣ ਤੁਸੀਂ ਆਪ ਦੱਸੋ
ਹੁਣ ਤੁਸੀਂ ਲਾ ਲਓ 2 ਦਿਨ ਇਹ ਦਿੰਦੇ ਨੇਗੇ, ਪਹਿਲੀ 2 ਦਿਨ ਦਿੰਦੇ ਨੇ ਵੇਚਣ ਨੂੰ। ਹੁਣ Diwali ਦਾ ਟਾਈਮ ਹੈ ਜੀ, ਰਸਤਾ ਹਰੇਕ ਬਾਜ਼ਾਰ ਦੇ ਵਿੱਚ ਹੁੰਦਾ ਹੀ ਹੁੰਦਾ, ਠੀਕ ਹੈ। ਇਹ ਤਾਂ ਜੈਨੂਅਨ ਜੀ ਗੱਲ ਹੈ, ਜੇ ਰਸ਼ ਆਊਗਾ ਤਾਂ ਹੀ ਪਟਾਕੇ ਲੈਣ ਆਉਣਗੇ, ਜੇ ਗਾਹਕ ਬਾਜ਼ਾਰ ਵਿੱਚ ਆਊਗਾ ਤਾਂ ਹੀ ਖਰੀਦੀ ਕਰੂਗਾ। ਹੁਣ ਜੇ ਅਸੀਂ ਸਾਈਡ ਦੇ ਉੱਤੇ ਇੱਕ ਜਗ੍ਹਾ ਦੇ ਉੱਤੇ ਲਾਉਂਦੇ ਆ, ਉੱਕਾ ਬੁੱਕਾ ਬੰਦਾ ਆਉਂਦਾ, ਠੀਕ ਆ ਨਾ? ਹੁਣ ਐਟ ਏ ਟਾਈਮ ਤਾਂ ਪਤਾ ਵੀ ਨਹੀਂ ਲੱਗਦਾ, ਜਾਂ ਤਾਂ ਪਹਿਲਾਂ 5 ਦਿਨ ਪਹਿਲਾਂ, ਹਫਤਾ ਪਹਿਲਾਂ ਲੋਕਾਂ ਨੂੰ ਦੱਸਣਾ ਪੈਂਦਾ।
ਆ ਫਿਰ ਉਹੀ ਜੀ ਸੈਟਿੰਗ ਕਰੀਏ ਨੇ।
ਜੀ ਗੱਲ ਜੀ, ਐ ਵੀ ਸਾਡੇ ਸਾਰੇ ਬਾਜ਼ਾਰ ਦੇ ਵਪਾਰੀ ਵੀ ਭਾਈਆਂ ਦੇ ਅੱਡੇ ਲੱਗ ਗਏ।
ਹਾਂ, ਫਿਰ ਉਹੋ ਜੀ ਸੈਟਿੰਗ ਕਰੀ ਜਾਂਦੀ।
ਉਹਨਾਂ ਨੇ ਹੁਣ ਇੱਕ ਘੰਟਾ ਵੀ ਪਹਿਲਾਂ, ਅੱਧਾ ਘੰਟਾ ਪਹਿਲਾਂ ਅਨਾਉਂਸਮੈਂਟ ਕਰੀ ਆ ਵੀ ਤੁਹਾਡੇ ਪੜਾਕੇ ਵੀ ਫਲਾਣੇ ਗਰਾਊਂਡ ਦੇ ਵਿੱਚ। ਹੁਣ ਤੁਸੀਂ ਆਪ ਦੱਸੋ ਵੀਰ ਜੀ, ਇੰਨਾ ਮਟੀਰੀਅਲ।
ਅੱਛਾ, ਕੀ ਕਹਿ ਕੇ ਗਏ ਨੀ ਵੀ ਜੇ ਅਸੀਂ ਉਰੋਂ ਨਹੀਂ ਚੱਕਦੇ ਵੀ ਕਾਰਵਾਈ ਕਰਾਂਗੇ?
ਨਹੀਂ, ਫਿਲਹਾਲ ਉਹਨਾਂ ਨੇ ਐ ਵੀ ਕਿਹਾ ਵੀ ਲੋਕਾਂ ਦੇ ਜਾਨੀ ਮਾਨੀ ਨੁਕਸਾਨ ਨੂੰ ਦੇਖਦੇ ਹੋਏ ਵੀ ਪਟਾਕੇ ਗਰਾਊਂਡ ਦੇ ਵਿੱਚ ਲੱਗਣੇ ਚਾਹੀਦੇ ਨੇ।
ਕਹਿੰਦੇ ਸਵੇਰੇ 9 ਤੋਂ ਲੈ ਕੇ 7 ਵਜੇ ਤੱਕ ਵੇਚੋ। ਹੁਣ ਜਿਹੜਾ ਗਾਹਕ ਹੀ 5 ਤੋਂ 6 ਵਜੇ ਨਿਕਲਦਾ ਹੈ, 7 ਵਜੇ ਨਿਕਲਦਾ, ਕਿਉਂ ਦੁਕਾਨਾਂ ਤੋਂ ਕੰਮਾਂ ਕਾਰਾਂ ਤੋਂ ਵਿਹਲਾ ਹੋ ਕੇ ਅਗਲਾ ਰਾਤ ਨੂੰ ਨਿਕਲਦਾ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਨਾ, ਠੀਕ ਹੈ। ਹੁਣ ਅਗਲਾ ਰਾਤ ਨੂੰ ਜਵਾਕਾਂ ਨੂੰ ਚੱਕੂ ਨਾਲ ਫੇਰ ਜਾ ਕੇ ਸ਼ਾਪਿੰਗ ਕਰਨ ਆਉਂਦਾ, ਠੀਕ ਹੈ। ਹੁਣ 7 ਵਜੇ ਜੇ ਅਸੀਂ ਸਾਰਾ ਕੁਝ ਬੰਦ ਕਰ ਦਈਏ, ਜਿਹੜਾ ਗਾਹਕ ਮੁੜ ਕੇ ਰਾਤ ਨੂੰ ਆਉਂਦਾ, ਮੇਨ ਗਾਹਕ ਤਾਂ ਰਾਤ ਨੂੰ ਆਉਂਦਾ ਹੀ, ਇਹ ਤਾਂ ਪਿਆ ਰਹਿ ਜਾਊਗਾ। ਹੁਣ ਤੁਸੀਂ ਲਾ ਲਓ 50,000 ਲੱਖ ਰੁਪਏ ਜੇ ਬੰਦੇ ਨੇ ਲਾਇਆ, ਠੀਕ ਹੈ, ਕਿਤੋਂ ਚੱਕ ਕੇ ਲਾਇਆ ਹੋਊਗਾ।
ਹਰ ਸਾਲ ਲਾਉਂਦੇ ਹੋ?
ਹਾਂਜੀ ਹਾਂ, ਹਰ ਸਾਲ ਲਾਉਂਦੇ ਆ।
ਇਸੇ ਜਗ੍ਹਾ ਤੇ?
ਇਸੇ ਜਗ੍ਹਾ ਦੇ ਉੱਤੇ 2 ਸਾਲ ਹੋ ਗਏ ਲਾਉਂਦੇ ਨੂੰ।
ਗਾਹਕ ਨੂੰ ਵੀ ਪਤਾ ਵੀ ਉਰੇ ਖੜਦੇ ਹੋ, ਅਗਲਾ ਤੁਹਾਡੇ ਲਵੇ ਆਉਂਦਾ, ਉਰੋਂ ਚੱਕ ਕੇ ਕਿਤੇ ਹੋਰ ਲੈ ਜਾਓਗੇ। ਦਿੱਕਤ ਤੁਹਾਡੀ ਇਹ ਆ ਵੀ ਜੇ ਕਿਤੇ ਹੋਰ ਜਾਂਦੇ ਆ, ਜਿਹੜਾ ਸਾਡਾ ਗਾਹਕ ਆ ਤੁਰਦਾ ਫਿਰਦਾ ਤਾਂ ਲੰਘੂ ਲੰਘੂ, ਜਿਹੜਾ ਪੱਕਾ ਗਾਹਕ ਆ ਉਹ ਵੀ ਲੰਘ ਜੂਗਾ। ਇਹੀ ਗੱਲ ਆ।
ਬਿਲਕੁਲ ਜੀ ਬਿਲਕੁਲ। ਹੁਣ ਤੁਸੀਂ ਲਾ ਲਓ।
ਬਾਕੀ ਇੱਕ ਗੱਲ ਰਹਿ ਗਈ ਜੀ, ਆਪਣੀ ਜਿਹੜੀ ਪੰਜਾਬ ਸਰਕਾਰ ਆ ਵੀ ਸਾਡੇ ਮਾਣਯੋਗ ਅਮਨ ਅਰੋੜਾ ਜੀ, ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਕੋਈ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ, ਕਿਸੇ ਨੇ ਸਾਡੇ ਆ ਕੇ ਅੱਡੇ ਤੇ ਐ ਨਹੀਂ ਕਿਹਾ ਸਾਨੂੰ ਐ ਕਰੋ। ਆ ਹੁਣ ਵੀ ਤੁਸੀਂ ਵੀਡੀਓ ਘੁਮਾ ਲਓ, ਪੁਲਿਸ ਪ੍ਰਸ਼ਾਸਨ ਦੇ ਸਾਰੇ ਐ ਤੇ ਠੀਕ ਆ ਅਫਸਰ ਲੱਗੇ ਹੋਏ ਨੇ ਟ੍ਰੈਫਿਕ ਕਲੀਅਰ ਕਰਨ। ਸਾਨੂੰ ਆਪ ਪਤਾ ਵੀ ਦਿੱਕਤਾਂ, ਸਾਨੇ ਆਪਦੇ ਅੱਡੇ ਹਟਾ ਕੇ ਲਾਏ ਨੇ। ਠੀਕ ਹੈ, ਧੰਨਵਾਦ ਵੀਰ ਜੀ।
ਧੰਨਵਾਦ ਜੀ ਗੱਲਬਾਤ ਕਰਨ ਵਾਸਤੇ। ਤਾਂ ਜਿਹੜੀ ਇੱਕ ਛੋਟੀ ਜਿਹੀ ਦਿੱਕਤ ਆ ਇਹੀ ਆ ਵੀ ਮੌਕੇ ਤੇ ਆ ਕੇ ਅਨਾਉਂਸਮੈਂਟ ਕਰਾਤੀ, ਲੈ ਕੇ ਕਿੱਥੇ ਜਾਈਏ ਸਮਾਨ ਆ। ਤਾਂ ਬਾਈ ਹੋਰਾਂ ਦਾ ਜਿਹੜਾ ਹੈਗਾ, ਤੁਸੀਂ ਇੱਧਰ ਵੀ ਦੇਖ ਰਹੇ ਹੋ ਕਿ ਪੂਰਾ ਭਾਜੀ ਕਿਵੇਂ ਆ diwali ਇਸ ਵਾਰ?
ਵਧੀਆ ਭਾਜੀ, ਬਹੁਤ ਵਧੀਆ। ਹਾਂਜੀ।
ਅੱਛਾ, ਪਹਿਲੇ ਸਾਲਾਂ ਦੇ ਮੁਕਾਬਲੇ ਅਗਰ ਗੱਲ ਕਰਦੇ ਆ, ਇਸ ਵਾਰ ਥੋੜੀ ਠੰਡੀ ਆ ਜਾਂ ਨਹੀਂ? ਠੀਕ
ਐਤਕੀ ਥੋੜੀ ਠੰਡੀ ਲੱਗ ਰਹੀ ਹੈ ਜੀ।
ਅੱਛਾ, diwali ਪਰਸੋਂ ਨੂੰ ਮਨਾ ਰਹੇ ਹੋ, ਕੱਲ੍ਹ ਨੂੰ ਮਨਾ ਰਹੇ ਹੋ?
ਪਰਸੋਂ ਜੀ, ਪਰਸੋਂ।
ਪਰਸੋਂ ਹੈ।
ਹਾਂਜੀ।
ਕੀ ਲੱਗਦਾ ਕੱਲ੍ਹ ਨੂੰ ਵੀ ਥੋੜਾ ਜਿਹਾ ਭਖੂ ਕੰਮ?
ਹਾਂਜੀ ਹਾਂਜੀ, ਬਿਲਕੁਲ ਭਖੂਗਾ ਜੀ।
ਇੱਕ ਇਹ ਗੱਲ ਸੁਣਨ ਨੂੰ ਆ ਰਹੀ ਹੈ, ਕਹਿੰਦੇ ਵੀ ਕੱਲ ਥੋੜਾ ਗਾਹਕ ਜ਼ਿਆਦਾ ਸੀ, ਅੱਜ ਘੱਟ ਆ।
ਨਾ ਠੀਕ ਹੈ ਗਾਹਕ, ਅੱਜ ਵੀ ਠੀਕ ਹੈ। ਹਾਂਜੀ ਹਾਂਜੀ ਭਾਜੀ।
ਰੇਟ ਨੂੰ ਠੀਕ ਲਾ ਰਹੇ ਹੋ?
ਜਮਾ ਜਮਾ ਜਾਇਜ਼ ਹੋਲਸੇਲ ਰੇਟ ਜੀ।
ਇੱਕ ਇਹ ਕਿਹੜੀ ਦਿੱਕਤ ਆ ਰਹੀ ਹੈ, ਕਹਿੰਦੇ ਵੀ ਕਮੇਟੀ ਵਾਲੇ ਕਹਿ ਗਏ ਵੀ ਪਰਾਂ ਲਾਓ ਚੱਕ ਕੇ, ਹੈ ਪਰੇਸ਼ਾਨੀ ਇਸ ਚੀਜ਼ ਦੀ?
ਹਾਂਜੀ ਬਿਲਕੁਲ ਪਰੇਸ਼ਾਨੀ ਹੈ ਜੀ। ਹਾਂਜੀ ਹਾਂਜੀ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਆ ਭਾਜੀ ਇਸ ਵਾਰ ਅਗਰ diwali ਦੀ ਗੱਲ ਕਰਦੇ ਆ, ਮਾਹੌਲ ਕਿਵੇਂ ਆ?
ਪੂਰਾ ਜ਼ਬਰਦਸਤ ਮਾਹੌਲ ਹੈ ਜੀ, ਪੂਰਾ ਸੋਹਣਾ ਲੱਗ ਰਿਹਾ ਬਾਜ਼ਾਰ।
ਵਧੀਆ ਲੱਗ ਰਿਹਾ ਹੈ ਨਾ?
ਹਾਂ,
ਪਹਿਲੇ ਸਾਲਾਂ ਦੇ ਮੁਕਾਬਲੇ ਅਗਰ ਆਪਾਂ ਗੱਲ ਕਰੀਏ, ਇਸ ਸਾਲ ਠੀਕ ਆ?
ਇਹ ਬਹੁਤ ਜ਼ਬਰਦਸਤ ਹੈ ਜੀ।
ਕੱਲ੍ਹ ਨੂੰ ਮਨਾ ਰਹੇ ਹੋ, ਪਰਸੋਂ ਮਨਾ ਰਹੇ ਹੋ?
ਦੇਖੋ, ਪਰਸੋਂ ਵੀ ਆ, ਕੱਲ ਵੀ ਆ, ਫੁੱਲ ਇੰਜੋਏ ਕਰਾਂਗੇ ਜੀ।
ਅੱਛਾ, ਦੋਏ ਦਿਨ ਚੱਲੂ ਕੰਮ ਕੱਲ੍ਹ ਦੇ ਬਾਅਦ।
ਦੋਏ ਦਿਨ ਪੂਰਾ ਅਖਾੜਾ ਭਖੂਗਾ। ਇਹ ਜਵਾਕ ਵੱਧ ਖੁਸ਼ ਨੇ 2 ਦਿਨ ਕਰਕੇ।
ਹਾਂ ਬਿਲਕੁਲ ਬਿਲਕੁਲ, ਮੈਂ ਛੁੱਟੀਆਂ ਵੱਧ ਜਾਂਦੀਆਂ, ਉਸ ਤਰ੍ਹਾਂ 2 ਦਿਨ ਹੋ ਗਈ diwali.
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਬਾਈ ਜੀ, ਗੱਲਬਾਤ ਕਰਨ ਵਾਸਤੇ ਧੰਨਵਾਦ। ਤੇ ਅਗਰ ਆਪਾਂ ਗੱਲ ਕਰਦੇ ਵੀਰੇ, ਆਪਣੀਆਂ ਦੁਕਾਨ ਇਹ ਕਿਵੇਂ ਆ ਮਾਹੌਲ ਇਸ ਵਾਰ, ਠੀਕ ਆ?
ਹਾਂਜੀ, ਮਾਹੌਲ ਵਧੀਆ, ਰਸ਼ ਹੈ ਜੀ, ਮਹਾਮਾਈ ਦੀ ਬਹੁਤ ਕਿਰਪਾ ਹੈ।
ਹਾਂ, ਮਾੜਾ ਮਾਰਿਓ, ਘੁਮਾਇਓ ਕੈਮਰਾ ਪਰਲੇ ਪਾਸੇ ਉਧਰ, ਇੱਕ ਵਾਰੀ ਹੋਰ ਘੁਮਾ ਦਿਓ ਤੁਸੀਂ।
ਰਸ਼ ਦੇਖੋ ਬਾਜ਼ਾਰ 'ਚ,
ਪੀਰਾਂ ਵਾਲੇ ਗੇਟ ਖੜੇ ਆ ਅਸੀਂ, ਪੀਰਾਂ ਵਾਲੇ ਗੇਟ ਤੁਸੀਂ ਦੇਖੋ ਕਿ ਰਸ਼ ਬਹੁਤ ਆ ਰਿਹਾ ਨਾ।
ਰੌਣਕ ਮੇਲਾ ਦੇਖੋ ਜੀ ਬਾਜ਼ਾਰ 'ਚ ਕਿੰਨਾ ਹੈ।
ਅੱਛਾ, ਗਾਹਕ ਕਿਵੇਂ ਆ? ਗਾਹਕ ਹੈਗਾ?
ਗਾਹਕ ਦਾ ਇਸ ਵਾਰ ਮੰਦਾ ਹੈ ਜੀ ਕੁਛ ਤਾਂ
ਕੋਈ ਕਹਿੰਦਾ ਠੀਕ ਆ, ਕਿਵੇਂ ਤੁਹਾਡਾ ਗਵਾਂਢੀ ਕਰਦਾ ਵੀ ਠੀਕ ਆ?
ਨਹੀਂ। ਚਲੋ ਵਧੀਆ ਚੱਲੀ ਜਾਂਦਾ ਜੀ, ਹੜ੍ਹ ਪੀੜਤਾਂ ਕਰਕੇ ਲਾ ਲਓ, ਬਿਮਾਰ ਕਰਕੇ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਰੌਣਕ ਮੇਲਾ ਵਧੀਆ ਚੱਲੀ ਜਾਂਦਾ।
ਹਾਂ ਕੈਮਰਾਮੈਨ ਜੀ ਆ ਜਾਓ ਇੱਧਰ। ਹਾਂ ਹਾਂਜੀ, ਇੱਕ ਕਿਸਾਨ ਵੀ ਸੀਜ਼ਨ ਚੱਲ ਰਿਹਾ ਨਾ ਬਾਈ, ਇੱਕ ਕਿਸਾਨ ਉਧਰ ਆ।
ਹਾਂ, ਸੀਜ਼ਨ ਚੱਲ ਰਿਹਾ ਜੀ, ਹਾਲੇ ਫਸਲਾਂ ਨਹੀਂ ਆਈਆਂ, ਬਾਜ਼ਾਰ 'ਚ ਬੈਠੇ ਨੇ ਜਵਾ ਉਹ ਹਾਂ, ਮੰਡੀ 'ਚ ਬੈਠੇ ਨੇ ਕਿਸਾਨ, ਉਹਦੇ ਕਰਕੇ ਬਹੁਤ ਚੱਲ ਰਿਹਾ ਜੀ।
ਉਹ ਕਿਸਾਨ। ਬਿਲਕੁਲ ਬਿਲਕੁਲ। ਅੱਛਾ, ਰੇਟ ਰੂਟ ਕਿਵੇਂ ਨੇ, ਠੀਕ ਲਾਏ ਹੋਏ ਨੇ?
ਹਾਂ, ਰੇਟ ਵਧੀਆ ਨੇ ਜੀ।
ਪੁਰਾਣੀ ਦੁਕਾਨ ਆ ਆਪਣੀ ਉਰੇ?
ਪੁਰਾਣੀ ਦੁਕਾਨ ਹੈ ਜੀ ਇਹ, ਮੈਨੂੰ ਐ ਲੱਗਦਾ 800 ਰੁਪਏ ਦੀ ਦੁਕਾਨ ਖਰੀਦੀ ਹੋਈ ਹੈ ਜੀ ਸਾਨੇ ਇਹ ਦੁੱਧ ਵਾਲੀ ਜੀ, ਇਹ ਕਿਸੇ ਸਾਲ।
ਹਾਂ, ਆ ਬਾਤ ਆ। ਕਹਿਣ ਤੋਂ ਭਾਵ ਗੱਲ ਇਹ ਆ ਬਾਈ ਦੀ ਵੀ ਪੁਰਾਣੇ ਬੈਠੇ ਆ। ਮੈਂ ਪੁੱਛਿਆ ਵੀ ਪੁਰਾਣੇ ਹੋ, ਬਾਈ ਕਹਿੰਦਾ 800 ਦੀ ਖਰੀਦੀ ਹੋਈ ਦੁਕਾਨ ਆ ਬਾਈ।
ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਦੀ 800 ਰੁਪਏ ਦੀ ਖਰੀਦੀ ਹੈ, ਕਿਹੜੇ ਸੰਨ 'ਚ ਖਰੀਦੀ ਹੋਊਗੀ ਤੇ ਕੀ ਮਾਹੌਲ ਹੋਊਗਾ ਉਦੋਂ ਜੀ। ਆਹ ਦੇਖ ਲਓ ਤੁਹਾਡੇ ਸਾਹਮਣੇ ਰਸ਼ ਕਿੰਨਾ ਬਾਜ਼ਾਰ 'ਚ।
ਫਿਰ diwali ਨੂੰ ਤਾਂ ਮਾੜਾ ਮੋਟਾ ਤਾਂ ਚੱਲਦੀ ਆ, ਹੈਨਾ?
ਹਾਂ ਜੀ, diwali ਦਾ ਤਿਉਹਾਰ ਨੇ ਜੀ, ਰੌਣਕ ਮੇਲਾ ਹੀ ਚੱਲੀ ਜਾਂਦਾ ਵਧੀਆ, 2 ਦਿਨ ਰਹਿ ਗਏ ਜੀ।
ਮਾੜਾ ਐਡਰੈਸ ਦੱਸਿਓ ਦੁਕਾਨ ਦਾ, ਕਿੱਥੇ ਖੜੇ ਹੋ, ਕਿਸੇ ਨੇ ਆਉਣਾ ਹੋਵੇ।
ਸੁਰਿੰਦਰ ਮਿਲਕ ਡੈਰੀ ਜੀ, ਪੀਰਾਂ ਵਾਲਾ ਗੇਟ sunam, ਛਾਂਗਾ ਰਾਮ ਦੁੱਧ ਵਾਲੇ ਜੀ।
ਤੇ ਇੱਧਰ ਤੁਸੀਂ ਦੇਖ ਰਹੇ ਹੋ ਬਾਈ ਮੁਲਾਜ਼ਮ ਨੇ ਜਿਹੜੇ ਲੰਘਾਈ ਜਾਂਦੇ ਨੇ। ਮਿਸਤਰੀ ਜੀ, ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿਵੇਂ ਆ diwali, ਕਿਵੇਂ ਆ, ਠੀਕ ਹੈ? ਅੱਛਾ, ਕੱਲ੍ਹ ਨੂੰ ਮਨਾ ਰਹੇ ਹੋ, ਪਰਸੋਂ ਨੂੰ?
ਕੱਲ੍ਹ ਨੂੰ ਬਣਾਵਾਂਗੇ ਜੀ।
ਕੱਲ੍ਹ ਨੂੰ ਮਨਾਵਾਂਗੇ।
ਹਾਂਜੀ ਹਾਂ।
ਠੀਕ ਹੈ ਜੀ, ਆ ਜਾਓ, ਲੰਘ ਜਾਓ ਜੀ, ਟ੍ਰੈਫਿਕ ਜਾਮ ਹੁੰਦੀ ਹੈ। ਤਾਂ ਆਹ ਜਿਹੜੀ ਦੁਕਾਨ ਆ ਬਾਈ, ਇਹ ਬਾਈ ਦੀ ਹੈਗੀ ਆ ਪੁਰਾਣੀ ਦੁਕਾਨ ਆ, ਤਕਰੀਬਨ sunam ਦੇ ਵਿੱਚ ਮੈਨੂੰ ਲੱਗਦਾ ਸਾਰਿਆਂ ਨੇ ਦੇਖੀ ਹੋਣੀ ਦੁਕਾਨ ਇਹ। ਤੇ ਇੱਥੇ ਜਦੋਂ ਤੁਸੀਂ ਆਉਂਦੇ ਹੋ ਵੀ ਪੁਰਾਣੀ ਫੀਲਿੰਗ ਆਉਂਦੀ ਆ ਉਰੇ ਆ ਕੇ। ਆ ਬਾਈ ਦਾ, ਬਾਈ ਜੀ ਕਿੰਨੇ ਸਾਲ ਹੋ ਗਏ ਦੁਕਾਨ ਕਰਦੇ ਨੂੰ?
ਤਕਰੀਬਨ 60-65 ਸਾਲ ਹੋ ਗਏ।
ਤੁਹਾਡੇ ਬਜ਼ੁਰਗ ਕਰਦੇ ਸੀ ਪਹਿਲਾਂ?
ਹਾਂਜੀ, ਵਧੀਆ,
ਅੱਛਾ, diwali ਕਿਵੇਂ ਇਸ ਵਾਰ? ਵਧੀਆ, ਘੈਂਟ ਆ ਪੂਰੀ। ਅੱਛਾ, ਕੀ ਖਾਸ ਚੀਜ਼ ਹੁੰਦੀ ਆ ਤੁਹਾਡੇ ਲਵੇ ਕਿਹੜੀ ਇੰਨੀ ਭੀੜ ਲੱਗੀ ਰਹਿੰਦੀ ਆ?
ਸਾਰਾ ਕੁਝ ਹੀ ਵਧੀਆ ਵੈਸੇ ਤਾਂ,
ਅੱਛਾ, ਮੇਨ ਚੀਜ਼ ਕੀ ਆ?
ਸਾਰਾ ਵਧੀਆ ਬਣਾਈਦਾ ਆਪਦੇ ਲਵੋ,
ਅਸੀਂ ਕਦੇ ਆਪਦੇ ਸਮਾਨ ਨੂੰ ਥੋੜੀ ਮਾੜਾ ਕਹਾਂਗੇ।
ਬਾਕੀ ਦਾ ਕਸਟਮਰ ਹੀ ਦੱਸ ਸਕਦਾ।
ਬਹੁਤ ਸਾਰੇ ਲੋਕ ਕਹਿੰਦੇ ਨੇ ਵੀ diwali ਇਸ ਵਾਰ ਠੀਕ ਆ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਪਿਛਲੀ ਵਾਰ ਨਾਲੋਂ ਥੋੜਾ ਜਿਹਾ ਕੰਮ ਠੰਡਾ, ਕਿਉਂਕਿ ਗੱਲ ਕਰਦੇ ਆ ਵੀ ਕਿਸਾਨ ਕਿਹੜਾ ਮੰਡੀਆਂ ਦੇ ਵਿੱਚ ਬੈਠਿਆ। ਇਹ ਸਾਡਾ ਲਾਲੀ ਪੱਤਰਕਾਰ ਭਾਈ ਸਾਡਾ ਵੱਡਾ। ਜਾਂ diwali ਕਿਵੇਂ ਆ ਬਾਈ?
ਬਸ ਠੀਕ ਹੈ, diwali ਦਾ ਇਕੱਠ ਬਹੁਤ ਹੈਗਾ।
ਅੱਛਾ,
ਊਂ ਤਾਂ ਕਹਿੰਦੇ ਆ, ਦੁਕਾਨਦਾਰ ਤਾਂ ਕਹਿੰਦੇ ਵੀ ਹੈ ਨਹੀਂ, ਕੰਮ ਨਹੀਂ ਹੈਗਾ।
ਹਾਂ, ਭੀੜ ਤਾਂ ਫਿਰ ਐ ਹੁੰਦੇ ਆ, diwali ਨੂੰ ਹੋ ਜਾਂਦੀ ਆ ਮਾੜੀ ਮੋਟੀ।
ਆਹ ਦੇਖ ਲਓ ਕਿੰਨੀ ਭੀੜ ਹੈਗੀ ਸਮਾਨ ਲੈਣ।
ਪਰ ਗੁੱਸਾ ਨਾ ਕਰਨਾ, ਭੀੜੇ ਭੀੜਾ 200 ਰੁਪਏ ਵਟਾ ਕੇ ਜਾਓ। ਆਜੋ ਆਜੋ ਮੇਰਾ ਆ ਵੱਡਾ ਵੀਰ।
ਅੱਛਾ, ਇੱਕ ਹੋਰ ਦੱਸੋ, ਵਿਚਾਰ ਦੇ ਕੇ ਜਾਓ। ਕਹਿੰਦੇ ਕਿਹੜੇ ਕਮੇਟੀ ਵਾਲਿਆਂ ਨੇ ਹੁਣੇ ਅਨਾਉਂਸਮੈਂਟ ਕਰਕੇ ਵੀ ਥੋੜਾ ਸਮਾਨ ਸਾਈਡ ਤੇ ਕਹਿੰਦੇ ਲਾਓ, ਇਹਦੇ ਬਾਰੇ ਕੀ ਕੋਈ ਮੌਕੇ ਤੇ ਕਹਤਾ ਇਹਨਾਂ ਨੂੰ?
ਨਹੀਂ, ਇਹ ਮੰਨ ਕੇ ਜਿਹੜੇ 2 ਦਿਨ ਨੇ ਤਾਂ ਚਾਹੀਦੀ ਹੈ ਬਾਹਰ ਇਹ ਤਾਂ, ਕਿਉਂਕਿ ਨਾ ਨਾ ਕਿਸੇ ਨੂੰ ਪਰੇਸ਼ਾਨ ਕਰਨ, ਕਿਉਂ ਤਾਂ ਭੀੜ ਤਾਂ ਹੋਊਗੀ ਹੈ, ਹਰੇਕ ਹਰੇਕ ਦੁਕਾਨਾਂ
ਇਹਦਾ ਚਾਹੀਦਾ ਉਰੇ ਨਾ ਬਾਹਰ। ਹਾਂ,
ਨਹੀਂ ਸਰ, ਇੱਕ ਬੇਨਤੀ ਹੋਰ ਹੈ, ਵਿੱਚ ਮੇਰੇ ਬੋਲਣ ਦਾ ਹੱਕ ਨਹੀਂ।
ਤੇ ਹੋਊ ਭੀੜ।
ਜਦੋਂ ਵਿਆਹ ਹੁੰਦਾ ਆਪਣੇ, ਜਦੋਂ ਵਿਆਹ ਹੁੰਦਾ ਕਿੰਨਾ ਸੌਦਾ ਲਾਣਾ ਨਾ ਮੰਡੀ 'ਚ ਕਾਰ ਖੜਾ ਕੇ, ਫਿਰ ਉਦੋਂ ਕਿਉਂ ਨਹੀਂ ਕਾਰ, ਕਿਉਂ ਲੈ ਕੇ ਆਉਣਾ ਕਾਰ?
ਅੱਛਾ, ਤੁਸੀਂ ਕੀ ਕਹਿੰਦੇ ਹੋ ਵੀ ਸਾਈਡ ਤੇ ਹੋਣਾ ਚਾਹੀਦਾ?
ਗੁੱਸਾ ਨਾ ਕਰਨਾ। ਹਾਂ,
ਨਹੀਂ, ਸਾਈਡ ਤੇ ਹੋਣਾ ਚਾਹੀਦਾ। ਆਹ 2 ਦਿਨ ਤਾਂ ਮਾਫ ਕਰਨਾ ਚਾਹੀਦਾ ਦੁਕਾਨ ਦਾ।
2 ਦਿਨ ਇਹ ਐਂ ਕਹਿ ਰਹੇ ਨੇ ਵੀ 2 ਦਿਨ ਮਾਫ ਕਰਨਾ ਚਾਹੀਦਾ, ਐਂ ਕਹਿ ਰਹੇ ਨੇ।
ਬਸ ਸਾਨੂੰ 2 ਦਿਨ, ਹਾਂ ਬਿਲਕੁਲ,
ਹਾਂ, 2 ਦਿਨ ਮਾਫ ਹੋਣਾ ਚਾਹੀਦਾ, ਕਿਉਂ ਦੁਕਾਨਦਾਰਾਂ ਨੂੰ ਆਹੀ ਸੀਜ਼ਨ ਹੈਗਾ, ਕਿਉਂ ਕੰਮ ਕਾਰ ਹੈ ਨਹੀਂ ਲੋਕਾਂ ਕੋਲ।
ਹਾਂ ਬਿਲਕੁਲ, ਆਹੀ ਚੀਜ਼, ਆਹੀ ਸੀਜ਼ਨ ਆ, ਪੂਰਾ ਸਾਲ ਉਡੀਕਦਾ ਬੰਦਾ।
ਹਾਂ, ਸਾਰਾ ਸਾਲ ਲੀਕਦਾ ਹੈਗਾ।
ਸਾਡੇ 2 ਦਿਨ ਹੀ ਨੇ ਬਸ ਆਹੀ ਸਾਰਾ।
ਇਸ ਲਈ ਪ੍ਰਸ਼ਾਸਨ ਨੂੰ ਵੀ ਚਾਹੀਦਾ। ਅੱਜ ਅਸੀਂ ਉਹਨੇ ਨਾਲ ਗੱਲ ਕੀਤੀ ਸੀ ਪੁਲਿਸਾਂ ਨਾਲ ਵੀ ਕਹਿੰਦੇ ਅਸੀਂ 2 ਦਿਨ ਕਿਸੇ ਨੂੰ ਰੋਕਦੇ ਵੀ ਇਹੀ ਸੀਜ਼ਨ ਹੈਗਾ, ਸੀਜ਼ਨ ਕਰਕੇ ਹੀ ਕੰਮ ਹੋਊ।
ਹਾਂ ਹਾਂ ਹਾਂ
ਨਾ ਤਾਂ ਪਹਿਲਾਂ ਅਨਾਉਂਸਮੈਂਟ ਕੀਤੀ ਉਹਨਾਂ ਨੇ, ਨਾ ਕਿਥੋਂ ਬਸ।
ਲੋਸਮੈਂਟ ਕਰੀਏ ਘੱਟੋ ਘੱਟ ਜੀ, ਜੇ 7-8 ਦਿਨ ਨਹੀਂ ਤਾਂ 10 ਦਿਨ ਪਹਿਲਾਂ ਤਾਂ ਲੋਸਮੈਂਟ ਇਹਦਾ ਕਰਨਾ ਹੱਕ ਸੀਗਾ ਇਹਨਾਂ ਦਾ, ਠੀਕ ਹੈ।
ਹਾਂ, ਬਿਲਕੁਲ
ਹੁਣ ਜਿਹਨੂੰ ਚੱਕ ਕੇ ਇਹ ਕਿਹੜਾ ਲਾਉਣਾ ਸੌਖਾ ਜੀ, ਸਜਾਉਣਾ ਕਰਨਾ ਚੱਕਣਾ, ਫਿਰ ਅਗਲੇ ਕਿਸੇ ਬਗਾਨੇ ਸਾਧਨ ਚਾਹੀਦਾ ਜੀ ਆਪਦਾ।
ਆ ਮਠਿਆਈਆਂ ਵਾਲੇ ਬੈਠੇ ਉਹਨਾਂ ਨੂੰ ਵੀ ਚੁਕਾਓ ਜੀ, ਚਲੋ ਉੱਥੇ ਉਹ ਆ ਕੋਲੇ ਚਲੋ, ਫੇਰ ਤਾਂ ਭੀੜ ਹੁੰਦੀ ਨਹੀਂ ਜੀ।
ਚਲੋ ਚਲੋ, ਕੋਈ ਨਹੀਂ, ਕੋਈ ਸਭ ਚੱਲੀ ਜਾਣਾ, ਹਰ ਸਾਲ ਹੀ ਹੁੰਦਾ।
ਨਹੀਂ ਸਰ ਦੇਖੋ, ਹਾਂ ਹਾਂ
ਠੀਕ ਆ ਜੀ, ਗੱਲਬਾਤ ਕਰਨ ਵਾਲਾ ਆ ਜਾ ਕੈਮਰਾਮੈਨ।
ਤਾਂ ਬਾਈ ਗੱਲ ਕਰਦੇ ਆ ਥੋੜੀ diwali ਕਰਕੇ ਹਰੇਕ ਸ਼ਹਿਰ ਦੀ ਇਹ ਹਾਲ ਆ ਵੀ ਥੋੜਾ ਬਹੁਤੀ ਟ੍ਰੈਫਿਕ ਆ ਜਿਹੜੀ ਹੋ ਹੀ ਜਾਂਦੀ ਆ ਜਮਾ, ਹੈ ਨਾ। ਤਾਂ ਪੀਰ ਵਾਲਾ ਗੇਟ ਆ ਬਾਈ। ਲਓ ਵੀ ਦੋਸਤੋ, ਹੁਣ ਸਿਨੇਮਾ ਚੌਂਕ ਦੇ ਵਿੱਚ ਆ ਗਏ ਆਪਾਂ। ਮਾੜਾ ਜਿਹਾ ਕੈਮਰਾਮੈਨ ਸਾਹਿਬ ਘੁਮਾਇਓ ਪਰਲੇ ਪਾਸੇ ਨੂੰ, ਦੇਖ ਦੇਖ ਕੇ ਦੇਖ ਕੇ ਊਈਂ ਨਾ ਲੱਤ ਤੜਾ ਲਈ ਕਿਤੇ, ਤੇ ਸਾਰੇ ਪਾਸੇ ਨੂੰ ਮਾੜਾ ਦਿਖਾ ਦੇ ਭਾਈ ਬਣ ਕੇ, ਹੈ ਨਾ। ਤੇ ਉਰੇ ਜਿਹੜਾ ਮਾਹੌਲ ਆ ਬਾਈ ਇੱਥੇ, ਕਿਉਂਕਿ ਟਾਈਮ ਇੱਕ ਤਾਂ ਤਕਰੀਬਨ 8:15 ਹੋਣ ਵਾਲੇ ਨੇ, 8:15 ਵਜੇ ਉਰੇ ਵਧੀਆ ਰੌਣਕ ਮੇਲਾ, ਵੈਸੇ ਜਿਵੇਂ ਪੀਰਾਂ ਵਾਲੇ ਗੇਟ ਸੀ ਉਸੇ ਤਰ੍ਹਾਂ ਉਰੇ ਆ। ਭਾਜੀ ਕਿਵੇਂ ਆ diwali ਇਸ ਵਾਰ, ਠੀਕ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਇੱਧਰ ਘੁਮਾਇਓ ਕੈਮਰਾਮੈਨ ਸਾਹਿਬ। ਅੱਛਾ, ਕੱਲ ਠੀਕ ਤੀ ਜ਼ਿਆਦੇ ਜਾਂ ਅੱਜ ਠੀਕ ਆ? ਕਈ ਕਹਿੰਦੇ ਨੇ ਵੀ ਕੱਲ ਜ਼ਿਆਦੇ ਗਾਹਕ ਸੀ, ਅੱਜ ਠੀਕ ਆ।
ਨਾ, ਅੱਜ ਠੀਕ ਹੈ ਜੀ, ਅੱਜ ਵਧੀਆ।
ਅਜੇ ਕੱਲ ਦਾ ਦਿਨ ਹੋਰ ਪਿਆ ਤੁਹਾਡੇ ਲਵੇ, ਪਰਸੋਂ ਦਾ ਵੀ ਪਿਆ ਮੇਰੇ ਖਿਆਲ 'ਚ।
ਹਾਂ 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 ਹਾਂ, 2 ਦਿਨ ਪਏ ਨੇ।
ਅੱਛਾ, diwali ਵੈਸੇ ਮਨਾ ਲੋਕ ਕਦੋਂ ਰਹੇ ਨੇ, ਸੋਮਵਾਰ ਜਾਂ ਮੰਗਲਵਾਰ? ਆਪਣੇ ਸੁਣਾ ਮੰਗਲਵਾਰ।
ਮੰਗਲਵਾਰ ਮਨਾਉਣਗੇ ਜੀ, ਮੰਗਲਵਾਰ। ਹਾਂਜੀ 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 ਹਾਂਜੀ, ਰੇਟ ਠੀਕ ਹੈ ਜੀ।
ਤੁਹਾਡੇ ਵਾਸਤੇ ਤਾਂ ਬੋਨਸ ਮਿਲ ਗਿਆ ਇੱਕ ਦਿਨ, ਹੈ ਨਾ। ਅੱਛਾ, ਕੀ ਪਟਾਕੇ ਲਾਏ ਹੋਏ ਨੇ? ਰੇਟ ਰੂਟ ਠੀਕ ਨੇ? ਰੇਟ ਠੀਕ ਨੇ ਜਮਾ ਹੈ। ਕੀ ਖਰੀਦਣਾ ਆਏ ਹੋ?
ਆਹੀ ਲੜੀਆਂ ਹੀ ਆ।
ਲੜੀਆਂ ਖਰੀਦਣਾ ਆਏ ਹੋ। ਅੱਛਾ, diwali ਕਿਵੇਂ ਆ, ਠੀਕ ਆ? ਮਾਹੌਲ ਪੂਰਾ ਬਣਿਆ ਹੋਇਆ ਵਧੀਆ?
ਐਨ ਵਧੀਆ ਜੀ।
ਪਿਛਲੇ ਸਾਲਾਂ ਦੇ ਮੁਕਾਬਲੇ ਇਸ ਵਾਰ ਰੌਣਕ ਮੇਲਾ ਜ਼ਿਆਦਾ ਲੱਗਦਾ ਜਾਂ ਪਿਛਲੇ ਸਾਲ ਜ਼ਿਆਦਾ ਸੀ?
ਪਿਛਲੇ ਸਾਲ ਜ਼ਿਆਦਾ ਸੀ।
ਪਿਛਲੇ ਸਾਲ ਜ਼ਿਆਦਾ ਸੀ। ਕਾਰਨ ਕੀ ਮੰਨਦੇ ਹੋ ਚੀਜ਼ ਨੂੰ? ਪਤਾ ਨਹੀਂ,
ਬਹੁਤ ਖਰਚੇ ਖੁਰਚੇ ਕਰਕੇ ਅਸਲ ਬਿਮਾਰੀਆਂ ਬਮੂਰੀਆਂ ਚੱਲ ਰਹੀਆਂ।
ਖਰਚੇ ਕਰਕੇ। ਬਿਲਕੁਲ ਬਿਲਕੁਲ, ਬਿਮਾਰੀਆਂ ਕਰਕੇ ਵੀ ਕਈ ਜਿਹੜਾ ਜਵਾਕ ਜੱਲਿਆਂ ਵਾਲਾ ਨਿਕਲਣ ਤੋਂ ਡਰਦਾ।
ਹਾਂਜੀ ਹਾਂ ਜੀ, ਉਹ ਤਾਂ ਹੈ ਜੀ।
ਤੇ ਇੱਧਰ ਗੱਲ ਕਰਦੇ ਆ ਬਾਈ ਹੋਰਾਂ ਨਾਲ ਵੀ ਸਮਾਨ ਪਿਆ। ਅੱਛਾ, ਕਿਵੇਂ ਆ ਉਹ ਛੋਟੇ, ਕੰਮ ਕਿਵੇਂ ਆ?
ਠੀਕ ਹੈ ਜੀ, ਠੀਕ ਹੈ, ਪੂਰਾ ਠੀਕ ਕੰਮ।
ਮੈਂ ਪਟਾਕੇ ਵੇਚੀ ਆ ਨਾ।
ਹਾਂਜੀ ਹਾਂਜੀ, ਸਾਰਾ।
ਅੱਛਾ, ਤੇ ਰੇਟ ਰੂਟ ਕਿਵੇਂ ਆ ਤੇਰਾ ਦੱਸ ਤੂੰ ਇੱਧਰ, ਆਪਾਂ ਲੋਕਾਂ ਨੂੰ ਫਿਰ ਕਹਿੰਦੇ ਆ ਕੀ ਰੇਟ ਲਾਇਆ ਤੈਂ? ਆਹ ਪੈਕਟ ਜੇ ਕਿਹੜੇ ਹੁੰਦੇ ਨੇ?
950 ਦੇ 50 ਪੀਸ ਨੇ ਜੀ।
950 ਦੇ 50 ਪੀਸ,
ਹਾਂ, ਇੱਕ ਪੀਸ 20 ਦਾ।
ਇੱਕ ਪੀਸ 20 ਦਾ ਬਾਈ ਕਹਿੰਦਾ, 950 ਦੇ 50 ਪੂਰਾ ਬੰਦ ਹੈ ਨਾ ਪੈਕਟ ਜਾ। ਤਾਂ ਹੋਰ ਰੇਟ ਠੀਕ ਨੇ ਸਾਰੇ ਕੁੱਲ ਮਿਲਾ ਕੇ?
ਹਾਂਜੀ।
ਠੀਕ ਆ ਬਾਈ। ਤਾਂ ਇੱਧਰ ਇਹ ਲੜੀਆਂ ਵਗੈਰਾ ਨੇ ਲੈ ਕੇ ਜਾਣੀਆਂ ਹੁਣ ਕਿਸੇ ਨੇ ਤਾਂ ਬਾਈ ਨਾਲ ਵੀ ਗੱਲ ਕਰ ਲੈਣਾ, ਫਿਰ ਵੀਡੀਓ ਨੂੰ ਐਂਡ ਕਰਦੇ ਆ। ਤੇ ਛੋਟੇ ਭਾਈ ਕਿਵੇਂ ਆ diwali ਦਾ ਮਾਹੌਲ, ਭਖਿਆ ਪੂਰਾ?
diwali ਦਾ ਵਧੀਆ ਜੀ, ਐਨ ਓਕੇ ਹੈ ਜੀ।
ਓਕੇ ਆ ਕੰਮ ਹੈ।
ਹਾਂਜੀ।
ਕੀ ਵੇਚ ਰਹੇ ਹੋ ਤੁਸੀਂ, ਲੜੀਆਂ?
ਲੜੀਆਂ ਜੀ।
ਅੱਛਾ, ਪਿਛਲੇ ਸਾਲ ਠੀਕ ਸੀ ਜਾਂ ਇਸ ਵਾਰ ਜ਼ਿਆਦਾ ਲੱਗ ਰਿਹਾ?
ਇਸ ਵਾਰ ਜ਼ਿਆਦਾ ਹੈ ਜੀ, ਇਸ ਵਾਰ ਬਹੁਤ ਭੀੜ ਹੈ ਜੀ।
ਯਾਰ ਪਤਾ ਨਹੀਂ ਕੀ ਗੱਲ ਆ, ਸਾਰੇ ਖੁਸ਼ ਨੇ ਇਸ ਵਾਰ। ਕਿਹਦੇ ਨਾਲ ਵੀ ਗੱਲ ਕਰੀਏ ਅਗਲਾ ਕਹਿੰਦਾ ਭਈ ਇਸ ਵਾਰ ਠੀਕ ਆ, ਪਿਛਲੇ ਕਈ ਸਾਲ ਕਿਉਂਕਿ ਕਰੋਨਾ ਵਗੈਰਾ ਵੀ ਆ ਗਿਆ ਸੀ ਪਹਿਲਾਂ ਵੀ ਠੰਡਾ ਰਿਹਾ ਕੰਮ, ਇਸ ਵਾਰ ਠੀਕ ਆ। ਤਾਂ ਅਗਰ ਆਪਾਂ ਹੁਣ ਗੱਲ ਕਰਦੇ ਥੋੜਾ ਜਿਹਾ ਪਰਲੇ ਪਾਸੇ ਨੂੰ ਮੈਂ ਦਿਖਾ ਨਾ, ਆ ਜਾ ਮਾੜਾ ਕੈਮਰਾ ਹੁਣ ਇੱਧਰ ਆ ਜਾ। ਸਾਰੇ ਖੁਸ਼ ਨੇ, ਤੂੰ ਬਾਸੀਆਂ ਜਿਹੀਆਂ ਲਈਆਂ ਨਾ ਕੱਲੀ ਬੈਠਾ ਉਰੇ, ਤੈਨੂੰ ਗਾਹ ਗੂਕ ਨਹੀਂ ਹੈਗਾ ਤੇਰੇ ਲਵੇ?
नहीं, गाहक नहीं है जी।
ਕੀ ਗੱਲ ਹੋ ਗਈ? ਤੂੰ ਤਾਂ ਵੇਚ ਵੀ ਪੇਠਾ ਰਿਹਾ।
क्या करिए भाई, पेठा तो बेच ही रहे हैं जी, ग्राहक की मर्जी।
ਹੈ ਨਹੀਂ, ਕਾਰਨ ਕੀ ਮੰਨਦੇ ਹੋ ਵੀ ਦੂਜੀਆਂ ਦੁਕਾਨਾਂ ਹੋ ਗਈਆਂ ਕਿਹੜੇ ਉੱਧਰ ਪਾ ਕੇ ਲੋਕ, ਕਿਉਂਕਿ ਹੁਣ ਹਰ ਪਾਸੇ ਮਠਿਆਈ ਮਠਿਆਈ ਪਈ ਆ, ਹੈਨਾ?
हाँ जी हाँ हाँ,
ਅੱਜ ਸੇਲ ਸੂਲ ਕਰੀ ਮਾੜੀ ਮੋਟੀ ਅੱਜ?
माड़ी मोटी हुई है भाई,
ਉਹ ਇੱਧਰ ਮੂੰਹ ਕਰ, ਮੈਂ ਤੇ ਕੋਈ ਸੰਗ ਲੱਗ ਜਾ ਤੈਨੂੰ, ਇੱਧਰ ਘੁਮਾ ਮੂੰਹ।
कुछ नहीं बट्टा मैंने तो आज भाई, आ माल है ही नहीं, देख रहा है।
ਵਿਹਲਾ ਬੈਠਾ ਤੂੰ ਤਾਂ, ਹੈਨਾ? ਮਾਲ ਹੈ ਹੀ ਨਹੀਂ, ਸਾਰਾ ਹੀ ਪਿਆ।
ਦੁਕਾਨ ਪੇ ਤਾਂ ਸਾਰੇ ਭੱਜੇ ਜਾਂਦੇ ਹੈਗੇ ਸਾਡੇ ਲਈ।
ਟੈਨਸ਼ਨ ਨਾ ਲੈ, ਨਿਕਲ ਜੂਗਾ, ਕੋਈ ਗੱਲ ਨਹੀਂ ਸਾਹਿਬ।
ਤੂੰ ਹੀ ਲੈ ਜਾ 2 ਕਿਲੋ ਪੇਠਾ।
ਮੈਂ ਲੈ ਜਾ 2 ਕਿਲੋ ਪੇਠਾ, ਆ ਚੱਕ ਮੜਤਾ ਮੈਨੂੰ ਆ, ਤੂੰ ਲੈ ਜਾ 2 ਕਿਲੋ ਪੇਠਾ, ਮੈਂ ਲੈ ਜਾਣਾ, ਕੋਈ ਗੱਲ ਨਹੀਂ, ਲੈ ਜਾਣਾ।
ਉਹ ਲੈ ਪਾ ਕੇ ਰੱਖ, ਪਾ ਦੇ, ਪਾ ਕੇ ਰੱਖ ਦੇ, ਵੀਡੀਓ ਐਂਡ ਕਰ ਲੈਣਾ, ਪਾ ਦੇ ਕਿਲੋ ਤੇ ਲੈ ਜਾਣਾ ਮੈਂ ਬਾਈ ਤੋਂ ਵੀ। ਕਹਿਣ ਤੋਂ ਭਾਵ ਇਹ ਆ ਵੀ ਤਕਰੀਬਨ ਖੁਸ਼ੀ ਦੇਖੇ ਆਪਾਂ ਨੇ ਸਾਰੇ, ਅਗਲਾ ਕਹਿੰਦਾ ਵੀ ਠੀਕ ਆ ਮਾਹੌਲ ਹੈ ਨਾ। ਤਾਂ ਸਿਨੇਮਾ ਚੌਂਕ ਦੇ ਵਿੱਚ ਖੜਿਆ ਮੈਂ ਹੁਣ, ਇਹ ਆਨੰਦ ਵਾਲਾ ਚੌਂਕ ਕਹਿ ਦਿੰਦੇ ਆ ਕਿਹਨੂੰ ਆਪਾਂ, ਹੈ ਨਾ। ਤਾਂ ਕੈਮਰਾ ਇੱਧਰ ਆਹ ਵਿਕ ਰਿਹਾ ਬਾਈ ਸਮਾਨ, ਲੜੀਆਂ ਵਗੈਰਾ ਇਹ, ਕਿਉਂਕਿ sunam ਦੇ ਵਿੱਚ ਅਗਰ ਕਿਸੇ ਨੂੰ ਆਹ ਚੀਜ਼ ਚਾਹੀਦੀ ਆ ਤਾਂ ਇੱਥੇ ਹੀ ਜ਼ਿਆਦਾ ਲੱਗੀ ਹੋਈ ਆ ਇਹ। ਠੀਕ ਆ ਬਾਈ ਜੀ, ਕਿਵੇਂ ਹੋ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਹੋ?
ਵਧੀਆ ਜੀ, ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ ਵੀਰੋ।
ਅੱਛਾ, ਕਿਵੇਂ ਆ ਮਾਹੌਲ ਐਤਕੀ? diwali ਠੰਡੀ ਆ ਜਾਂ ਗਰਮ ਆ?
ਮਾਹੌਲ ਵੀਰੇ ਕਿਤੇ ਕਿਤੇ ਠੰਡੀ ਹੈ, ਲੇਕਿਨ ਉਰੇ ਪੂਰੇ ਗਰਮ, ਤੁਹਾਡੇ ਸਾਹਮਣੇ ਜੀ ਮੇਲਾ ਲੱਗਿਆ ਹੋਇਆ ਜੀ।
ਉਹ ਵੀ ਦੁਕਾਨ ਆਪਣੀ ਆ ਪਰਲੇ ਪਾਸੇ ਵਾਲੀ?
ਹਾਂਜੀ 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 ਸਰ ਜੀ, ਆਪਣੀ ਹੈ ਜੀ।
ਅੱਛਾ, ਸੇਲ ਲਾ ਰੱਖੀ ਆ diwali ਕਰਕੇ ਹੈ।
ਸੇਲ ਕਰ ਰੱਖਿਆ ਵੀਰ ਜੀ diwali ਕਰਕੇ। ਹਾਂਜੀ ਹਾਂਜੀ ਸਰ।
300 ਰੁਪਏ ਪੈਂਟ ਆ ਵੀਰੇ, 200 ਰੁਪਏ ਸ਼ਰਟ ਹੈ, ਕੋਈ ਨਹੀਂ ਦੇ ਸਕਦਾ। ਬ੍ਰਾਂਡ ਦੀਆਂ ਸ਼ਰਟਾਂ ਨੇ ਸਾਰੀਆਂ, ਓਕਟੇਵ ਦੀਆਂ, ਨਮੈਰੋ ਦੀਆਂ, ਸਭ ਬ੍ਰਾਂਡ ਨੇ ਵੀਰੇ।
ਹਾਂ, ਅੱਛਾ, ਐਤਕੀ diwali ਮਨਾ ਦੇਣੀ ਆ ਲੋਕਾਂ ਦੀ ਫੁੱਲ ਬਟਾ ਫੁੱਲ।
ਫੁੱਲ ਬੜਾ ਫੁੱਲ ਵੀਰੇ,
ਅੱਛਾ, ਕਿਵੇਂ ਆ, ਲੈਣਾ ਆਏ ਹੋ, ਖਰੀਦਣਾ ਆਏ ਹੋ?
ਹਾਂਜੀ ਵੀਰੇ।
ਕਿਵੇਂ ਆ, ਠੀਕ ਨੇ ਰੇਟ ਆ?
ਹਾਂਜੀ ਵੀਰੇ, ਠੀਕ ਹੈ। ਅਸੀਂ ਜਦੋਂ ਤੁਰੇ ਆ ਰਹੇ ਸੀ, ਜਦੋਂ ਦੇਖਿਆ ਇਹਨਾਂ ਨੇ ਵਧੀਆ ਰੇਟ ਲੱਗਿਆ, ਅਸੀਂ ਦੇਖਦੇ ਲਈ ਦੇਖ ਰਹੇ ਸੀ ਵੀਰੇ।
ਹਾਂ
ਇਹ ਸਾਰੇ ਮੈਂ ਕੱਢੇ ਨੇ ਵੀਰੇ, ਮੇਰੇ ਡੈਡੀ ਨੇ ਨਾਲ।
ਹਾਂ,
ਬਹੁਤ ਵਧੀਆ ਨੇ ਬਾਈ ਨੇ, ਹਫਤਾ ਹੋ ਗਿਆ ਪੂਰਾ ਗਾਹ ਪਾ ਰੱਖਿਆ।
ਅੱਛਾ,
ਆਹ ਦੇਖ ਬਾਈ, ਤੇਰੇ ਸਾਹਮਣੇ ਆ ਯਾਰ, ਬਾਹਲੇ ਖਰੀਦ ਲਏ। ਇੱਕ ਸਾਲ ਪਾਵਾਂਗੇ ਪੂਰਾ, ਅਗਲੇ ਸਾਲ ਇਹਨਾਂ ਨੇ ਫੇਰ ਸੇਲ ਲਾ ਦੇਣੀ ਆ, ਅਸੀਂ ਫੇਰ ਲੈ ਜਾਣੇ ਨੇ।
ਵਾਹ ਜੀ ਵਾਹ, diwali ਤੋਂ diwali ਚੱਲੂ ਕੰਮ।
diwali ਤਾਂ diwali ਕੱਪੜੇ ਖਰੀਦਦੇ ਇਸੇ ਸੇਲ ਤੋਂ ਬਾਈ।
ਨਜ਼ਾਰਾ ਲਿਆ ਰੱਖਿਆ ਪੂਰਾ ਪੂਰਾ ਨਜ਼ਾਰਾ sunam ਵਾਲਾ ਨੇ।
ਇਹ ਜਿਹਾ ਕਿਹੜਾ ਠਿਕਾਣਾ ਲੱਭ ਲਿਆ ਦਿੱਲੀ ਦਾ, ਕਿੱਥੋਂ ਇੰਨਾ ਸਸਤਾ ਖਰੀਦ ਕੇ ਲਿਆਉਣਾ?
ਇਹਦਾ ਵੀਰੇ ਬਾਊ ਨੂੰ ਪਤਾ, ਸਾਡਾ ਬਾਊ ਦਾਨੀ ਪੁਰਸ਼ ਬਹੁਤ ਹੈ।
ਨਹੀਂ, ਬਾਬੂ ਸਾਈਡ ਜੀ ਤੇ ਕਿਉਂ ਲਾ ਕੇ ਖੜਾ ਰੱਖਿਆ?
ਬਾਊ ਵੀਰੇ ਬਸ ਚੱਲਦਾ ਵੀਡੀਓ।
ਬਾਈ ਬਾਊ ਨੂੰ ਤਾਈਓ ਲਾਇਆ ਹੋਇਆ ਵੀ ਲੋਕਾਂ ਦਾ ਦਿਲ ਖੁਸ਼ ਕਰ।
ਬਾਈ ਜੀ, ਕਿਵੇਂ ਨੇ ਰੇਟ ਰੂਟ, ਠੀਕ ਨੇ?
ਵਧੀਆ ਲੱਗ ਰਿਹਾ ਜੀ।
ਖਰੀਦਿਆ ਕੁਛ?
ਦੇਖਣਾ ਹੈ ਜੀ, ਹੁਣੀ ਦੇਖ ਲੈਂਦੇ ਆ ਕੋਈ।
ਦੇਖਣ ਆਏ ਹੋ। ਇਹ ਕੀ ਆ?
ਤੁਸੀਂ ਰੋਜ਼ ਗਾਰਡਨ ਆਏ ਸੀ ਸਾਡੇ ਲਵੇ।
ਅੱਛਾ, ਮੈਂ ਰੋਜ਼ ਗਾਰਡਨ ਆਇਆ ਤੁਹਾਡੇ ਲਵੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉਹ ਕਰਦਾ ਉਹਨੂੰ ਤੂੰ ਤੇ, ਭੋਲੇ ਸ਼ੰਕਰ ਦਾ ਰੋਲ ਇਹ ਤੂੰ ਆ ਬਾਈ?
ਹਾਂਜੀ ਹਾਂਜੀ। ਜੀ ਜੀ ਜੀ।
ਆਹ ਦੇਖੋ, ਇਹ ਬਾਈ ਆ, ਇਹ ਭੋਲੇਨਾਥ ਦਾ ਨਾ ਕਰੈਕਟਰ ਕਰਦਾ ਰਾਮਲੀਲਾ ਦੇ ਵਿੱਚ।
ਹਾਂਜੀ ਹਾਂਜੀ, ਆਹ ਦੇਖੋ, ਬਹੁਤ ਵੱਡੇ ਦੀਵਾਨੇ ਆਪਾਂ।
ਵਾਹ ਜੀ ਵਾਹ, ਭੋਲੇਨਾਥ ਦਾ ਖੋਲ ਮੜਾ, ਖੋਲ ਖੋਲੀ ਬਟਨ ਥੱਲੇ। ਆਹ ਦੇਖੋ ਬਾਈ ਤੁਸੀਂ, ਬਾਬੇ ਭੋਲੇਨਾਥ ਦਾ ਐ ਲਾ ਲਓ ਵੀ ਕੱਟੜ ਭਗਤ ਆ ਬੰਦਾ। ਆਹ ਦੇਖੋ ਤੁਸੀਂ, ਕਿਆ ਬਾਤ ਆ ਬਾਈ। ਅੱਛਾ, ਉੱਥੇ ਰਾਮਲੀਲਾ ਦੇ, ਸ਼ਿਵ ਸ਼ੰਕਰ ਰਾਮਲੀਲਾ ਹੈ ਨਾ। ਠੀਕ ਆ ਛੋਟੇ ਬਾਈ, ਧੰਨਵਾਦ ਗੱਲਬਾਤ ਕਰਨ ਵਾਸਤੇ। ਲਓ ਵੀ ਹੁਣ ਆ ਗਏ ਆਪਾਂ ਪੀਰਾਂ ਵਾਲੇ ਗੇਟ ਆ। ਬਾਈ ਆਪਣਾ ਪਰਮਾਨੰਦ ਬਾਈ ਜੀ, ਕੀ ਹਾਲ ਨੇ, ਠੀਕ ਠਾਕ ਹੋ? ਅੱਛਾ, ਮੈਂ ਦੁਕਾਨ ਦੇਖ ਰਿਹਾ ਤੁਹਾਡੇ ਉੱਥੇ ਦੁਕਾਨ ਤੇ, ਉਹ ਵੀ ਆਪਣੀ ਆਪਾਂ ਨਹੀਂ ਕਰੀ ਹੋਈ ਆ, ਹੁਣ ਪਰਮਾਨੰਦ ਲਿਖ ਰਿਹਾ।
ਠੀਕ ਹੋ? ਹਾਂ, ਨੋ, ਆਪਣੇ ਮਿੱਤਰ ਦੀ ਆ। ਉਹ ਆਪਣੇ ਜਿਹੜਾ ਉੱਥੋਂ ਦੁਕਾਨ ਸਟਾਕ ਕਲੀਅਰ ਕਰਿਆ ਸੀ, ਜਿਹੜਾ ਆਪਣਾ ਸਰਦੀ ਦਾ ਮਾਲ ਬਚ ਗਿਆ ਸੀ, ਉਹੀ ਦੁਕਾਨ ਦਾ ਮਾਲ ਫਿਰ ਆਪਾਂ ਨੂੰ diwali ਬੰਪਰ ਆਫਰ ਇੱਥੇ ਲਾਤੀ।
ਹਾਂ, ਅੱਛਾ, ਮੈਂ ਦੇਖਿਆ ਬਾਜ਼ਾਰ ਦੇ ਵਿੱਚ ਸੇਲਾਂ ਬਹੁਤ ਲੱਗੀਆਂ ਹੋਈਆਂ ਨੇ, ਹੈਨਾ? ਤਾਂ ਕਿਵੇਂ ਆ ਰਿਸਪੌਂਸ, ਕਿਵੇਂ ਆ? diwali ਠੰਡੀ ਆ ਜਾਂ ਕਿਵੇਂ ਆ?
ਬਹੁਤ ਵਧੀਆ, ਬਹੁਤ ਵਧੀਆ, ਐਵਰੇਜ ਆ।
ਐਵਰੇਜ ਆ ਹੈ। ਅੱਛਾ, diwali ਹੈ ਕਦੋਂ ਦੀ ਹੈ, ਕੱਲ੍ਹ ਨੂੰ ਜਾਂ ਪਰਸੋਂ ਨੂੰ ਆ?
ਪਰਸੋਂ ਨੂੰ ਸ਼ਰਟਾਂ ਜੀ, 300-300 ਸ਼ਰਟ ਲਾਤੀ, 400 ਦੀ ਪੈਂਟ ਲਾਤੀ ਜੀ, 500 ਦੀ ਲੋਅਰ ਲਾਤੀ ਸਰਦੀ ਵਾਲੀ।
ਹਾਂ, ਕੀ ਹਾਲ ਹੈ ਬਾਈ?
Full offer.
ਇਹ 1000 1100 ਰੁਪਏ ਵਾਲੀ ਸ਼ਰਟ ਸਿਰਫ 300 ਰੁਪਏ ਦੀ।
ਸਿਰਫ 300 ਦੀ।
ਹਾਂਜੀ। ਲੋਅਰ
ਵੈਸੇ ਦੁਕਾਨ ਤੇ ਕੀ ਰੇਟ ਵੇਚਦੇ ਹੋ ਇਹਨੂੰ ਬਾਈ?
ਇਹ ਆ ਦੇਖੋ ਜੀ, ਉੱਪਰ MRP ਹੈ, 1000 MRP ਹੈ।
ਹਾਂ,
ਕੋਈ 10 ਲੈਸ ਕਰ ਦਿੰਦਾ, ਕੋਈ 20 ਕਰਦਾ, ਸਾਨੇ 50 ਤੋਂ ਵੀ ਵੱਧ ਕਰਤਾ ਲੈਸ। ਹੁਣ ਤੁਸੀਂ ਦੇਖ ਲਓ, 300 ਰੁਪਏ ਦੀ ਇੱਕ ਸ਼ਰਟ।
ਕੀ ਬਾਤ ਆ। ਅੱਛਾ, ਖੜੇ ਕਿੱਥੇ ਕੋਲ ਦੱਸੀ ਮਾੜਾ ਐਡਰੈਸ।
ਲਟਾ ਦਾ ਮੇਲਾ ਆਪਣੇ। ਆਪਾਂ ਖੜੇ ਪੀਰਾਂ ਵਾਲੇ ਗੇਟ,
ਇੱਧਰ ਇਹ ਆ ਬੀਕਾਨੇਰੀ ਨੇ ਨਾ ਹੈ ਨਾ।
ਬੀਕਾਨੇਰੇ ਸਵੀਟ ਸਾਹਮਣੇ।
diwali ਕਦੋਂ ਦੀ ਆ?
diwali ਪਰਸੋਂ ਦੀ ਕਹਿੰਦੇ, ਕੋਈ ਕੱਲ ਦੀ ਗਏ ਆ ਜਾਂਦਾ।
ਕੱਲ੍ਹ ਨੂੰ ਨਹੀਂ ਮਨਾਉਂਦੇ ਹੈਗੇ?
ਕੱਲ ਨੂੰ ਮਨਾ ਲਾਂਗੇ, ਪਤਾ ਖਾਲਸੇ ਦਾ ਕੱਲ ਨੂੰ ਮਨਾਵਾਂਗੇ।
ਅੱਛਾ, ਕਿਵੇਂ ਚੱਲ ਰਿਹਾ ਕੰਮ ਕਾਰ?
ਕੰਮ ਕਾਰ ਫੁੱਲ ਵਧੀਆ ਜੀ।
diwali ਠੀਕ ਹੈ ਐਤਕੀ
diwali ਠੀਕ ਹੈ। diwali ਤੇ ਮੌਕੇ ਤੇ ਸਾਰੇ ਮੇਰੇ ਵੀਰ ਭੈਣਾਂ ਨੂੰ ਸਭ ਨੂੰ diwali ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਾਈ? ਤੇ ਸੇਲ ਆ ਰੱਖੀ ਆ, ਰੇਟ ਰੂਟ ਕਿਵੇਂ ਨੇ?
ਹਾਂਜੀ ਹਾਂਜੀ। ਰੇਟ 300 ਰੁਪਏ ਪੈਂਟ, 300 ਰੁਪਏ ਸ਼ਰਟ ਵੀਰੇ।
ਦੁਕਾਨ ਕਿੱਥੇ ਗਾ ਆਪਣੀ?
ਦੁਕਾਨ ਪੀਰਾਂ ਵਾਲੇ ਗੇਟ, ਦੀਪਕ ਸ਼ੂਜ਼ ਵਾਲੇ ਦੇ ਨਾਲ, ਆਰ ਕੇ ਕਲੈਕਸ਼ਨ।
ਉਹ ਇੱਥੇ ਆ ਦੁਕਾਨ ਹੈ, ਉਰੇ ਆ।
ਹਾਂਜੀ, ਪਹਿਲਾਂ ਪਿੱਛੇ ਸੀ, ਹੁਣ ਇੱਥੇ ਆ ਗਈ ਪੀਰਾਂ ਵਾਲੇ ਗੇਟ, ਦੀਪਕ ਸ਼ੂਜ਼ ਵਾਲੇ ਦੇ ਨਾਲ,
ਪਿੱਛੇ ਨਹੀਂ ਸੀ ਪਹਿਲਾਂ? ਅੱਛਾ, ਉਰੇ ਆ ਮਾੜਾ ਜਿਹਾ ਦਿਖਾ ਦੀ ਬਾਈਆਂ ਦਾ ਬੋਰਡ ਦਿਖਾ ਦਿਓ ਮਾੜਾ ਜਿਹਾ ਬਾਈ।
ਆਰ ਕੇ ਕਲੈਕਸ਼ਨ, ਪੀਰਾਂ ਵਾਲਾ ਗੇਟ।
ਪੀਰਾਂ ਵਾਲਾ ਗੇਟ ਹੈ ਨਾ।
diwali ਠੀਕ ਠਾਕ ਜੀ ਹੈ, ਕੋਈ ਬਾਹਲੀ ਵਧੀਆ ਨਹੀਂ ਹੈਗੀ।
ਅੱਛਾ, ਕਾਰਨ ਕੀ ਮੰਨਦੇ ਹੋ?
ਕਾਰਨ ਬਸ ਮੰਦੀ ਬਾਜ਼ਾਰ ਦੇ ਵਿੱਚ, ਬਸ diwali ਕਰਕੇ ਹੀ ਰੌਣਕਾਂ ਨੇ।
ਕੋਈ ਜੱਟ ਜ਼ਿਮੀਂਦਾਰ ਮੰਡੀ 'ਚ ਜਾਂ ਖੇਤ 'ਚ, ਤਾਂ ਕਰਕੇ ਵੀ ਹੈ।
ਇਹਦੇ ਕਰਕੇ ਜ਼ਿਮੀਂਦਾਰ ਕਰਦੇ ਪੈਸੇ ਨਾਲ ਹੀ ਦੇਖੋ ਬਾਜ਼ਾਰ ਦਾ ਸਾਰਾ ਸਰਕਲ ਘੁੰਮਣਾ। ਜ਼ਿਮੀਂਦਾਰ ਲਵੇ ਹਲੇ ਪੈਸੇ ਹੈ ਨਹੀਂ, ਉਹ ਮੰਡੀਆਂ ਦੇ ਵਿੱਚ ਨਹੀਂ, ਆਪਣਾ ਝੋਨਾ ਵੱਢਣ ਲੱਗ ਰਹੇ ਨੇਗੇ। ਉਸ ਕਰਕੇ ਸਾਨੂੰ ਦੇਖੋ ਜਿਹੜਾ ਜ਼ਿਮੀਂਦਾਰ ਦਾ ਪੈਸਾ ਉਹੀ ਬਾਜ਼ਾਰ ਦੇ ਵਿੱਚ ਘੁੰਮਣਾ। ਠੀਕ ਹੈ ਜੀ, ਹੋਰ ਤਕਰੀਬਨ ਤੁਹਾਨੂੰ ਪਤਾ ਹੀ ਹੈ ਸਾਰਾ।
ਫਰੈਸ਼ ਟੀ-ਸ਼ਰਟ ਹੈ ਜੀ, ਹਲੇ ਪੈਕਿੰਗ ਵੀ ਨਹੀਂ ਖੁੱਲੀ।
ਹਾਂ ਹਾਂ
500 ਦੀ, 550, 600 ਵਾਲੀ, 500 ਦੀਆਂ ਦੋ।
ਹਾਂ, 500 ਦੀਆਂ ਦੋ
ਹਾਂ, ਫਰੈਸ਼ ਆ ਦੇਖੋ, ਸਾਰੇ ਫਰੈਸ਼ ਮਾਲ।
ਲਾਤੀ ਸੇਲ ਘਟਾ ਤੇ ਰੇਟ 10 ਵਾਲਾ 5 ਨੂੰ।
ਹਾਂਜੀ, ਆ ਦੇਖੋ, ਆ ਕਾਲਰ ਵਾਲੀ 300 ਦੀ ਇੱਕ ਹੈ, ਇਹ ਗੋਲ ਗਲਾ 500 ਦੀਆਂ ਦੋ ਨੇ।
ਹਾਂ ਹਾਂ, ਤਾਂ ਮਿੱਤਰੋ ਪਹੁੰਚ ਜਾਓ ਫਿਰ ਤੁਸੀਂ।
1700 ਪ੍ਰਿੰਟ ਵਾਲੀ 700 ਰੁਪਏ ਦੀ।
ਹਾਂ, 1700 ਪ੍ਰਿੰਟ ਵਾਲੀ 700 ਦੀ ਵੀ diwali ਕਰਕੇ ਵੱਡੇ ਆਫਰ ਲਾਤੇ।
ਐਕਸਪੈਂਸਿਵ ਆ ਫੁੱਲ। ਆਪਾਂ ਕਲੀਅਰ ਹੀ ਕਰਨਾ ਵੀਰੇ, ਦੋ ਦਿਨ ਤੋਂ ਸ਼ੋਅ ਛੱਡੇ ਦੇਣਾ, ਨਿਬੇੜਨਾ।
ਕੀ ਬਾਤ। ਹਾਂ, ਪਤਾ ਨਵੇੜਨੀ ਆ ਬਸ, ਪਤਾ ਹੈ ਨਾ। ਤੇ ਗੱਲ ਇਹੀ ਆ ਬਾਈ, ਪਹੁੰਚੋ ਬਾਈ ਪਰਮਾਨੰਦ ਹੋਰਾਂ ਕੋਲੇ, ਤਾਂ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ। ਧੰਨਵਾਦ।